Punjab ਦੇ ਜੰਗਲਾਂ 'ਚ ਲੁੱਕ ਕੇ ਰਹਿ ਰਿਹਾ ਸਿੰਗਾਂ ਵਾਲਾ ਫਕੀਰ ਬਾਬਾ ਪੰਤਾਲੀ ਸਾਲਾਂ ਤੋਂ ਤਿਆਰ ਕਰ ਰਿਹਾ ਜੜੀਆਂ ਬੂਟੀਆਂ ਵਾਲਾ ਚਮਤਕਾਰੀ ਤੇਲ, ਗੋਡਿਆਂ ਦੀ ਹਰ ਬਿਮਾਰੀ ਨੂੰ ਕਰਦਾ ਜੜੋਂ ਖਤਮ।
ਕਿ ਮੈਂ ਕਿਸੇ ਤੋਂ ਨਹੀਂ ਅੱਜ ਤਾਈਂ ਬੱਚਾ ਕਿਸੇ ਤੋਂ ਧਨ ਨਹੀਂ ਮੰਗਿਆ। ਪੰਦਰਾਂ ਸਾਲਾਂ ਦਾ ਵੀ ਮੈਂ ਬਸੀ ਬਾਲਣ ਵੇਚਣ ਜਾਂਦਾ ਹੁੰਦਾ ਸੀ।
ਜਦੋਂ ਤੁਸੀਂ ਪੰਦਰਾਂ ਸਾਲ ਦੇ ਸੀਗੇ ਉਦੋਂ ਹੀ ਤੁਸੀਂ ਆ ਗਏ ਸੀਗੇ ਘਰ-ਬਾਰ?
ਆਹੋ, ਆ ਗਏ ਆ ਗਏ ਸੀ ਛੱਡ ਕੇ ਘਰ ਬਾਰ। ਹੁਣ ਅਸੀਂ ਕਿਸੇ ਦਾ ਖਾਵਾਂਗੇ ਤਾਂ ਬੱਚਾ ਉਹ ਸਾਨੂੰ ਫੇਰ ਲੇਖਾ ਦੇਣਾ ਪਊਗਾ।
ਸਹੀ ਗੱਲ ਜੀ।
ਹੁਣ ਦੁਨੀਆਦਾਰੀ 'ਤੇ ਆਏ ਆ ਤਾਂ ਉਹਦਾ ਸਹਿਯੋਗ ਕਰੋ, ਬਾਕੀ ਦਰਦ ਮੁੜ ਕੇ ਨਾ ਹੋਊਗੀ।
ਮਤਲਬ ਗੋਡਿਆਂ ਦੇ ਜਿਨ੍ਹਾਂ ਦੇ ਦਰਦ ਹੈਗੇ ਉਹ ਠੀਕ ਹੋ ਜਾਣਗੇ।
ਆਹੋ,
ਬਹੁਤ ਵੱਡੀ ਗੱਲ ਆ ਜੀ, ਅੱਜ ਕੱਲ੍ਹ ਤਾਂ ਇਹਦਾ ਇਲਾਜ ਹੀ ਹੈ ਨਹੀਂ, ਤੁਹਾਨੂੰ ਸਹੀ ਦੱਸੀਏ ਇਲਾਜ ਨਹੀਂ ਹੈਗਾ, ਲੋਕ ਤਾਂ ਵਿਚਾਰੇ ਥੱਕ ਗਏ।
ਹਾਂ, ਗੋਡਿਆਂ ਦਾ ਕੋਈ ਇਲਾਜ ਨਹੀਂ ਹੈ। ਸਾਡੇ ਕੋਲ ਤਾਂ ਜਿੱਥੇ ਦਰਦ ਹੁੰਦੀ ਉੱਥੇ ਆਪਾਂ ਮਲਦੇ ਹੋ ਇਹਨੂੰ ਭਸਮ ਹੋ ਜਾਊ।
ਮਤਲਬ ਜਿਹੜਾ ਤੁਸੀਂ ਤੇਲ ਬਣਾਉਂਦੇ ਆ,
ਚੰਗੀ ਬੋਤਲ ਬਣਾਈ ਫਿਰ ਇੱਦਾਂ ਪਿੰਡ ਨੇ ਲੈ ਲਾ ਲੂ ਲਿਆ।
ਇਹਦੇ ਨਾਲ ਕਹਿੰਦੇ ਜਿੰਨੀ ਵੀ ਸੋਜ ਹੁੰਦੀ ਆ ਗੋਡਿਆਂ ਦੀ ਸਾਰੀ ਖਤਮ ਹੋ ਜਾਂਦੀ ਦੋ ਤਿੰਨ ਦਿਨਾਂ 'ਚ।
ਹਾਂ
ਹੌਲੀ ਹੌਲੀ ਗੋਡੇ ਜਿਹੜੇ ਆ ਬਿਲਕੁਲ ਸਹੀ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਦਾ ਕੋਈ ਇਲਾਜ ਹੀ ਨਹੀਂ ਹੈਗਾ ਗੋਡਿਆਂ ਦਾ।
ਹਾਂ, ਤੇਂਦੂਏ ਬਥੇਰੇ ਆ ਮਹਾਰਾਜ ਜੀ, ਘੁੰਮਦੇ ਰਹਿੰਦੇ ਉਹਨੀ ਸਾਨੂੰ ਇੱਦਾਂ ਵਿਚਾਰੇ ਇੱਦਾਂ ਆਪਣੇ ਕੋਲੋਂ ਫਿਰੀ ਤੁਰੀ ਜਾਂਦੇ ਆ, ਔਰ ਰੱਬ ਰੱਬ ਉਹ ਵੀ ਕਰੀ ਜਾਂਦੇ, ਅਸੀਂ ਵੀ ਨਾਲ ਕਰੀ ਜਾਂਦੇ ਆ।
ਤੇ ਤੁਹਾਡੇ ਇੱਥੇ ਆਲੇ ਦੁਆਲੇ ਘੁੰਮਦੇ ਰਹਿੰਦੇ ਆ? ਤੇ ਬਾਬਾ ਜੀ ਇੱਥੇ ਆਲੇ ਦੁਆਲੇ ਕੁਲੀਆਂ ਦੇ ਕੋਲੇ ਹੀ ਘੁੰਮਦੇ ਹੁੰਦੇ ਆ ਰਾਤ ਨੂੰ?
ਹੋਰ ਮੌਜਾਂ ਲੈਂਦੇ ਆ। ਸੱਪ ਬਣ ਜਾਣਾ, ਨਾਗ ਬਣ ਜਾਣਾ, ਉਹ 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 ਇਹਨਾਂ ਪੰਥਾਂ 'ਚ ਰਹਿੰਦੇ ਆ।
ਠੀਕ ਹੈ, ਠੀਕ ਹੈ ਜੀ। ਅੱਛਾ, ਇਹਨਾਂ 'ਚ ਰਹਿੰਦੇ ਆ,
ਇੱਥੇ ਉਹ ਇਹਨਾਂ ਇਹਨਾਂ ਬੋਹੜਾਂ 'ਚ ਹੀ ਰਹਿੰਦੇ ਆ।
ਕਿਉਂਕਿ ਲਾਗੇ ਛਾਗੇ ਕੋਈ ਹੋਰ ਛੱਪੜ ਨਹੀਂ ਹੈਗਾ, ਪਾਣੀ ਪੀਣ ਦਾ ਕੋਈ ਸਾਧਨ ਨਹੀਂ।
ਹਾਂ
ਤੇ ਇੱਕ ਵਾਰ ਬਾਬਾ ਜੀ ਆਓ, ਤੇ ਆਲੇ ਦੁਆਲੇ ਜੰਗਲ ਦਾ ਤਾਂ ਕਿਆ ਕਹਿਣੇ ਆ।
ਆਹੋ,
ਅੱਛਾ, ਜੰਗਲੀ ਜਾਨਵਰ ਜਿਹੜੇ ਆ ਜੀ, ਹੈ ਨਾ ਜੀ, ਆ ਪੈਰ ਲੱਗੇ ਹੋਏ ਆ ਸਾਰੇ।
ਇਹ ਫੂਕਾਂ ਨਾਲ ਚਾਹ ਬਣਦੀ ਆ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਫੇਰ ਦੁਬਾਰਾ ਪੰਜਾਬ ਦੇ ਹੁਸ਼ਿਆਰਪੁਰ ਦੇ ਡਾਢੇ ਪਿੰਡ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ, ਜਿੱਥੇ ਪੰਤਾਲੀ ਸਾਲਾਂ ਤੋਂ ਸੰਤ ਫਕੀਰ ਇਕੱਲੇ ਰਹਿੰਦੇ ਆ। ਇਸ ਜੰਗਲ ਦੇ ਵਿੱਚ ਰਾਤ ਆਉਣ ਤੋਂ ਹਰ ਕੋਈ ਡਰਦਾ ਆ। ਤੁਸੀਂ ਦੇਖ ਲਓ ਪੰਤਾਲੀ ਸਾਲਾਂ ਤੋਂ ਕਿੱਦਾਂ ਆਪਣਾ ਇੱਥੇ ਜੀਵਨ ਬਤੀਤ ਕਰ ਰਹੇ ਆ। ਕਹਿੰਦੇ ਜਦੋਂ ਉਹ ਪੰਦਰਾਂ ਸਾਲ ਦੇ ਸੀਗੇ ਤਾਂ ਉਹਨਾਂ ਦੇ ਮਾਤਾ ਪਿਤਾ ਗੁਜ਼ਰ ਗਏ ਸੀਗੇ, ਫਿਰ ਉਹ ਘਰ-ਬਾਰ ਛੱਡ ਕੇ ਇੱਥੇ ਜੰਗਲ ਦੇ ਵਿੱਚ ਆ ਕੇ ਰਹਿਣ ਲੱਗੇ। ਕਈ ਇਸ ਤਰ੍ਹਾਂ ਦੀਆਂ ਲਾਇਲਾਜ ਬਿਮਾਰੀਆਂ ਆ ਜਿਨ੍ਹਾਂ ਦਾ ਉਹ ਇਲਾਜ ਕਰਦੇ ਆ। ਤੇ ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਉਹਨਾਂ ਨੂੰ, ਬਾਬਾ ਸਿੰਗਾਂ ਵਾਲਾ ਵੀ ਨਾਂ ਦੇ ਨਾਲ ਜਾਣਿਆ ਜਾਂਦਾ ਆ। ਤੇ ਬਾਕੀ ਜਾ ਕੇ ਗੱਲਬਾਤ ਕਰਦੇ ਆ। ਤੇ ਜਾਣ ਤੋਂ ਪਹਿਲਾਂ ਇੱਕ ਵਾਰ ਤੁਹਾਨੂੰ ਆਲੇ ਦੁਆਲੇ ਦਾ ਮਾਹੌਲ ਦਿਖਾ ਦਈਏ। ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਕੱਖਾਂ ਦੀ ਕੁੱਲੀ ਬਣਾ ਕੇ ਆਪਣਾ ਜੀਵਨ ਬਤੀਤ ਕਰਦੇ ਆ। ਇਸ ਜਗ੍ਹਾ ਆ ਕੇ ਹਰ ਕਿਸੇ ਨੂੰ ਸ਼ਾਂਤੀ ਮਿਲੇਗੀ।
ਪਹਿਲਾਂ ਇਹ ਖੂਹ ਆਉਂਦਾ ਆ, ਖੂਹ ਦੇ ਵਿੱਚ ਝਾੜੀਆਂ ਹੀ ਝਾੜੀਆਂ ਉੱਗੀਆਂ ਹੋਈਆਂ ਆ। ਬਹੁਤ ਡੂੰਘਾ ਖੂਹ ਆ। ਇਸ ਵੇਲੇ ਸਾਰਾ ਸੁੱਕਾ ਪਿਆ ਆ। ਕਿਸੇ ਸਮੇਂ himachal ਤੋਂ ਵੀ ਕਹਿੰਦੇ ਲੋਕ ਇਸ ਖੂਹ ਦਾ ਪਾਣੀ ਲੈਣ ਆਉਂਦੇ ਸੀਗੇ, ਲੇਕਿਨ ਸਮੇਂ-ਸਮੇਂ ਅਨੁਸਾਰ ਦੇਖ ਲਓ ਤੁਸੀਂ ਕੀ ਹਾਲਾਤ ਬਣ ਚੁੱਕੇ ਆ ਇਸ ਖੂਹ ਦੇ। ਰਾਮ ਰਾਮ ਬਾਬਾ ਜੀ।
ਰਾਮ ਰਾਮ ਬਾਬਾ ਜੀ।
ਹੋਰ ਸਹੀ?
ਜੈ, ਬਹੁਤ ਠੀਕ ਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਜੈ।
ਦੇਖ ਲਓ, ਪੰਤਾਲੀ ਸਾਲਾਂ ਤੋਂ ਬਾਬਾ ਜੀ ਇਸ ਜੰਗਲ ਦੇ ਵਿੱਚ ਰਹਿ ਰਹੇ ਆ ਤੇ ਰੱਬ ਦੇ ਨਾਲ ਜੁੜੇ ਹੋਏ ਆ।
ਹਾਂਜੀ, ਜੁੜੇ ਹੋਏ ਆ ਮਾਲਕਾਂ ਨਾਲ।
ਤੇ ਬਾਬਾ ਜੀ, ਸਾਨੂੰ ਹੈਰਾਨੀ ਵੀ ਬੜੀ ਹੋਈ ਜਿੱਦਾਂ ਹੁਣ ਮਤਲਬ ਸੁਣਨ ਨੂੰ ਮਿਲਦਾ ਪਿਆ ਆ ਬਾ ਪਿੰਡ ਦੇ ਵਿੱਚ ਵੀ ਕਿ ਜਦੋਂ ਤੁਸੀਂ ਪੰਦਰਾਂ ਸਾਲ ਦੇ ਸੀਗੇ ਉਦੋਂ ਹੀ ਤੁਸੀਂ ਆ ਗਏ ਸੀਗੇ ਘਰ-ਬਾਰ,
ਹਾਂਜੀ। ਕਿੱਦਾਂ? ਆਹੋ, ਆ ਗਏ, ਆ ਗਏ ਸੀ ਛੱਡ ਕੇ ਘਰ ਬਾਰ।
ਤੇ ਮਤਲਬ ਕਿੱਦਾਂ ਸਾਨੂੰ ਜੋ ਮਤਲਬ ਤੇ ਮਤਲਬ ਇੱਕ ਦੇਖੋ ਪੰਦਰਾਂ ਸਾਲ ਦੀ ਉਮਰ ਬਚਪਨ ਹੁੰਦਾ ਆ, ਮਤਲਬ ਕੁਦਰਤੀ ਪਰਮਾਤਮਾ ਵੱਲੋਂ ਆਈ ਕਿ
ਫਿਰ ਇੱਥੇ ਇੱਥੇ ਹੀ ਡੇਰਾ ਲਾਇਆ ਸੀ ਜੇ। ਆਹੋ, ਪਰਮਾਤਮਾ ਵੱਲੋਂ ਹੀ ਆ ਇਹ, ਉਹਦੇ ਵੱਲੋਂ, ਭੋਲੇ ਵੱਲੋਂ ਹੀ ਆ। ਪਿਛਲੇ ਜਨਮ ਦਾ ਕੋਈ ਇਹਦੇ ਨਾਲ ਰਲਿਆ ਆ ਜਿੱਦਾਂ ਅੰਜਲ। ਬਾਕੀ ਲੈਣਾ ਦੇਣਾ ਲੋਕਾਂ ਤੋਂ ਲੈਣਾ ਹੀ ਆ, ਦੇਣਾ ਨਹੀਂ ਕਿਸੇ ਦਾ ਵੀ। ਹਾਂਜੀ, ਆਪਾਂ ਉਧਾਰ ਨਹੀਂ ਕਿਸੇ ਦੀ ਕੋਈ ਚੀਜ਼ ਖਾਂਦੇ ਕਿਸੇ ਦੀ। ਪੈਸੇ ਆਪਣਾ ਕੋਟਾ ਆਟਾ ਦਾਣਾ ਆਪਣਾ ਬਣਾ ਕੇ ਖਾਂਦੇ ਹਾਂ ਹੱਥੀਂ ਮਿਹਨਤ ਕਰਕੇ।
ਹੂੰ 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 ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਬਾਬਾ ਜੀ ਵਿਹਲੇ ਨਹੀਂ ਬਹਿੰਦੇ ਬਿਲਕੁਲ, ਰੱਬ ਨਾਲ ਜੁੜੇ ਰਹਿੰਦੇ ਆ।
ਹੈਂ, ਹਾਂ
ਜਦੋਂ ਵੀ ਇਹਨਾਂ ਨੂੰ ਲੱਗਦਾ ਮੈਂ ਵਿਹਲਾ ਆ ਤਾਂ ਇਹ ਕਈ ਕੰਮ ਇਸ ਤਰ੍ਹਾਂ ਦੇ ਜੰਗਲ ਦੇ ਵਿੱਚ ਕਰਦੇ ਆ ਜਿਹਦੇ ਪੈਸੇ ਇਹਨਾਂ ਨੂੰ ਫਿਰ ਮਿਲਦੇ ਆ, ਤੇ ਫਿਰ ਉਹਦਾ ਤੁਸੀਂ ਦੇਖ ਲਓ ਇਹ ਆਪਣਾ ਰੋਟੀ ਪਾਣੀ ਖਾਂਦੇ ਆ।
ਹਾਂ ਹਾਂ ਆਹੋ
ਤੇ ਬਾਬਾ ਜੀ ਉਹਦੇ ਬਾਰੇ ਵੀ ਦੱਸੋਗੇ ਕਿੱਦਾਂ ਦਾ ਤੁਸੀਂ ਜਿੱਦਾਂ ਜੰਗਲਾਤ ਮਹਿਕਮੇ ਦਾ ਕਦੀ ਕਦੀ ਮਤਲਬ ਕਿ?
ਹਾਂ। ਜੰਗਲਾਤ ਦਾ ਵੀ ਕਰਦੇ ਰਹੇ ਹਾਂ, ਪਹਿਲਾਂ ਬਥੇਰਾ ਕੀਤਾ।
ਠੀਕ ਹੈ ਜੀ,
ਫਿਰ ਆ ਜਿੱਦਾਂ ਇਹ ਜੰਗਲ ਬਗੜਵਾ, ਇਹ ਵੀ ਕੱਟਦੇ ਰਹੇ ਹਾਂ।
ਇਹ ਵੀ ਕੱਟਦੇ ਰਹੇ ਹਾਂਜੀ ਹਾਂ,
ਮਿਹਨਤ ਕਰਕੇ ਰੋਟੀ ਖਾਧੀ ਆ। ਹੁਣ ਅਸੀਂ ਕਿਸੇ ਦਾ ਖਾਵਾਂਗੇ ਤਾਂ ਬੱਚਾ ਉਹ ਸਾਨੂੰ ਫੇਰ ਲੇਖਾ ਦੇਣਾ ਪਊਗਾ।
ਸਹੀ ਗੱਲ ਜੀ,
ਹੁਣ ਦੁਨੀਆਂਦਾਰੀ 'ਤੇ ਆਏ ਹਾਂ ਤਾਂ ਉਹਦਾ ਸਹਿਯੋਗ ਕਰੋ, ਮਾਲਕ ਦਾ ਸਹਿਯੋਗ ਕਰੋ। ਉਹ ਕਹਿੰਦਾ ਜੇ ਮੈਨੂੰ ਤੂੰ ਪਾਉਣਾ ਜਾਂ ਖਾਣਾ ਤਾਂ ਚੱਜ ਨਾਲ ਖਾਓ, ਹੂੰ ਆਰਾਮ ਸੇ ਬੈਠ ਜਾਓ ਅਤੇ ਉਹਦਾ ਮੇਰਾ ਨਾਮ ਲਵੋ, ਆਪਣਾ ਜੋ ਵੀ ਹੈ ਰਾਸ਼ਨ ਪਾਣੀ ਤੈਨੂੰ ਮੈਂ ਦੇਣੇ ਵਾਲਾ ਬੈਠਾ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਹੂੰ ਅਤੇ ਬਾਕੀ ਕੋਈ ਕਮੀ ਨਹੀਂ ਉਹ ਦੁਆਰੇ 'ਚ।
ਹੂੰ ਸਹੀ ਹੂੰ
ਚਾਹ ਆਪਾਂ ਪੀਤੀ ਆ, ਕੋਈ ਤੁਹਾਡਾ ਰਲਿਆ ਸੀ, ਤੁਸੀਂ ਆਏ, ਉਹਨਾਂ ਦਾ ਰਲਿਆ ਸੀ ਉਸ ਇੱਦਾਂ ਇੱਦਾਂ।
ਠੀਕ ਹੈ ਜੀ, ਹਾਂਜੀ ਹਾਂਜੀ। ਬਾਬਾ ਜੀ ਇੱਥੇ ਤਾਂ ਤੇਂਦੂਏ ਵਗੈਰਾ ਬਹੁਤ ਆ, ਤੇ ਤੁਹਾਡੇ ਇੱਥੇ ਆਲੇ ਦੁਆਲੇ ਘੁੰਮਦੇ ਰਹਿੰਦੇ ਆ?
ਤੇਂਦੂਏ ਬਥੇਰੇ ਆ ਮਹਾਰਾਜ ਜੀ, ਘੁੰਮਦੇ ਰਹਿੰਦੇ ਉਹਨੀ ਸਾਨੂੰ ਇੱਦਾਂ ਵਿਚਾਰੇ ਇੱਦਾਂ ਆਪਣੇ ਕੋਲੋਂ ਫਿਰੀ ਤੁਰੀ ਜਾਂਦੇ ਆ ਔਰ ਰੱਬ ਰੱਬ ਉਹ ਵੀ ਕਰੀ ਜਾਂਦੇ, ਅਸੀਂ ਵੀ ਨਾਲ ਕਰੀ ਜਾਂਦੇ ਹਾਂ। ਜੇ ਸਾਨੂੰ ਕਹਿਣਾ ਨਹੀਂ ਕੁਛ ਤਾਂ ਅਸੀਂ ਉਹਨਾਂ ਨੂੰ ਕੀ ਕਹਿਣਾ। ਡੰਡਾ ਸੋਟਾ ਮਾਰਾਂਗੇ ਤਾਂ ਫਿਰ ਸਾਡੇ ਨਾਲ ਉਹਨੇ ਕਿਹੜੀ ਘੱਟ ਕਰਨੀ ਆ।
ਹੂੰ ਹੂੰ ਤੇ ਬਾਬਾ ਜੀ ਇੱਥੇ ਆਲੇ ਦੁਆਲੇ ਕੁਲੀਆਂ ਦੇ ਕੋਲੇ ਹੀ ਘੁੰਮਦੇ ਹੁੰਦੇ ਆ ਰਾਤ ਨੂੰ?
ਹੂੰ ਹੋਰ ਮੌਜਾਂ ਲੈਂਦੇ ਆ।
ਹੂੰ ਤੇ ਕਦੇ ਇੱਦਾਂ ਦਾ ਵੀ ਮਾਹੌਲ ਆਇਆ ਕਿ ਬਿਲਕੁਲ ਕੋਈ ਮਤਲਬ ਖਤਰੇ ਵਾਲਾ ਕੋਈ ਨੁਕਸਾਨ ਪਹੁੰਚਾਇਆ ਹੋਵੇ ਉਹਨਾਂ ਨੇ?
ਹਾਂਜੀ, ਕੋਈ ਟੈਨ ਟੈਨ ਨਹੀਂ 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 ਨਹੀਂ, ਇੱਥੇ ਨਹੀਂ ਨੁਕਸਾਨ। ਜੰਗਲ ਨੂੰ ਫਿਰ ਚੱਲ ਜਾਂਦੇ ਆ, ਜੰਗਲਾਂ ਨੂੰ ਆ ਜਾਂਦੇ ਆ, ਜਾਂ ਪਾਣੀ ਪੀਣ ਆ ਜਾਂਦੇ ਆ, ਜਿੱਦਾਂ ਕੋਈ ਪਿਆਸਾ ਜਾਨਵਰ, ਉਹ ਤਾਂ ਫਿਰ ਪਾਣੀ ਕਿੱਥੋਂ ਵੀ ਮਿਲਣਾ ਤਾਂ ਪੀਣਾ ਹੀ ਪੈਣਾ।
ਹੂੰ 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 ਸਹੀ ਗੱਲ ਬਾਬਾ ਜੀ।
ਹੈਂ ਅਤੇ ਹਾਂ,
ਤੇ ਬਾਬਾ ਜੀ, ਜਦੋਂ ਤੁਸੀਂ ਪੰਦਰਾਂ ਸਾਲ ਦੇ ਸੀਗੇ ਉਸ ਵੇਲੇ ਤਾਂ ਇੱਕ ਡਰ ਹੁੰਦਾ ਬੱਚੇ ਦੇ ਅੰਦਰ, ਤੁਹਾਡੇ ਡ- ਡਰ ਨਹੀਂ ਸੀ ਜੰਗਲ ਜਾ ਕੇ ਤੁਸੀਂ?
ਨਹੀਂ ਨਹੀਂ ਨਹੀਂ, ਮੇਰੇ ਕੋਈ ਡਰ ਡੁੱਕਰ ਨਹੀਂ ਸੀਗਾ।
ਹੂੰ
ਮੈਂ ਮੇਰਾ ਸਰੀਰ ਦੇ ਲਈ ਇੱਦਾਂ ਦਾ ਪੱਥਰ ਹੀ ਆ, ਸਰ ਪੱਥਰ ਹੀ ਆ ਜਿੱਦਾਂ।
ਹੂੰ
ਅਤੇ ਬਾਕੀ ਮੈਂ ਕਿਸੇ ਤੋਂ ਨਹੀਂ ਅੱਜ ਤਾਈਂ ਬੱਚਾ ਕਿਸੇ ਤੋਂ ਧਨ ਨਹੀਂ ਮੰਗਿਆ। ਪੰਦਰਾਂ ਸਾਲਾਂ ਦਾ ਵੀ ਮੈਂ ਬਸੀ ਬਾਲਣ ਵੇਚਣ ਜਾਂਦਾ ਹੁੰਦਾ ਸੀ। ਇੱਧਰ ਬਸੀ ਆ, ਸਿਰ 'ਤੇ ਬਾਲਣ ਚੱਕ ਲੈਣਾ ਜਿੰਨਾ ਵੀ, ਤਾਂ ਉੱਥੋਂ ਆਟਾ ਲਿਆਉਣਾ।
ਅੱਛਾ।
ਉਦੋਂ ਆਟਾ ਵੀ ਰੁਪਈਏ ਦਾ ਪਤਾ ਨਹੀਂ ਕਿੰਨਾ ਕੁ ਆ ਜਾਂਦਾ ਸੀ।
ਹੂੰ
ਅੱਠਾਂ ਕਾਨਿਆਂ ਦਾ ਆਟਾ ਪੰਜ ਚਾਰ ਦਿਨ ਮੇਰੇ ਨਿਕਲ ਜਾਂਦੇ ਸੀ ਇੱਦਾਂ।
ਹੂੰ ਹੂੰ
ਫਿਰ ਅੱਠ ਆਨੇ ਉਹ ਵਾਪਸ ਕਰਕੇ ਲਿਆਉਣੇ ਉੱਥੇ ਖਰਚਣ ਨੂੰ। ਬਹੁਤ ਉਦੋਂ ਪੈਸੇ ਦੀ ਮਤਲਬ ਤੰਗੀ ਸੀਗੀ।
ਹੂੰ
ਜਦ ਦੀਆਂ ਗੱਲਾਂ, ਮੈਂ ਨਹੀਂ ਕਿਸੇ ਤੋਂ ਬਚਪਨ 'ਚ ਵੀ ਨਹੀਂ ਖਾਧਾ ਮੈਂ ਕਿਸੇ ਤੋਂ, ਸੱਚੀ ਗੱਲ ਦੱਸਦਾ ਹੁਣ ਤੁਹਾਨੂੰ।
ਮਤਲਬ ਦੇਖ ਲਓ ਹੈਂ ਕਿੰਨੀ ਮਤਲਬ ਇੱਕ ਵੱਡੀ ਸੋਚ ਸੀ ਛੋਟੇ ਹੁੰਦੇ ਵੀ ਤੁਹਾਡੀ ਨਾ।
ਹਾਂ ਹਾਂ, ਛੋਟੇ ਨਹੀਂ ਨਹੀਂ ਕਿਸੇ ਦਾ ਖਾਣਾ।
ਤੇ ਬਾਬਾ ਜੀ, ਕਿਸੇ ਨੇ ਪਿੰਡ 'ਚ ਵੀ ਨਹੀਂ ਰੋਕਿਆ ਤੁਹਾਨੂੰ, ਆਲੇ ਦੁਆਲੇ ਗੁਆਂਢ ਨੇ, ਰਿਸ਼ਤੇਦਾਰ ਨੇ ਕਿ ਤੁਸੀਂ ਨਾ ਜਾਓ ਜੀ, ਬ- ਅਜੇ ਬੱਚੇ ਆ ਤੁਸੀਂ?
ਹਾਂ, ਪਿੰਡ ਨਹੀਂ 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 ਨਹੀਂ, ਇਹ ਤਾਂ ਸਾਡੇ ਸਿਰ 'ਤੇ ਜੜਾਵਾਂ ਸੀਆਂ, ਬਹੁਤ ਜਟਾਂ ਸੀਆਂ।
ਹੂੰ ਹੂੰ
ਫਿਰ ਉਹ ਸਿਆਣੇ ਜਿੰਨੇ ਪਿੰਡ ਦੇ ਇੱਦਾਂ ਦੇ ਮੁਖੀਏ ਇਕੱਠੇ ਹੋਏ ਸਨ, ਉਹਨਾਂ ਨੇ ਕਿਹਾ ਵੀ ਤੂੰ ਕਿਹੜਾ ਕਿਸੇ ਤੋਂ ਮੰਗ ਕੇ ਖਾਂਦਾ, ਇਹਨਾਂ ਨੂੰ ਲਾਹਾ ਦੇ ਸਿਰ ਤੋਂ, ਤਾਂ ਇਹ ਐਵੇਂ ਤੂੰ ਆਪਣਾ ਵਜਨ ਚੱਕੀ ਫਿਰਦਾ, ਭਾਰ ਵਾ ਤੇਰੇ ਸਿਰ 'ਤੇ।
ਹੂੰ ਹੂੰ ਹੂੰ
ਉਹ ਫਿਰ ਲਹਾਤੀਆਂ ਮਹਾਰਾਜ ਜੀ, ਸੱਚੀ ਲਹਾਤੀਆਂ।
ਹੂੰ ਅੱਛਾ, ਤੁਸੀਂ ਲਾਤੀਆਂ ਸੀ, ਠੀਕ ਹੈ।
ਫਿਰ ਹੁਣ ਅਸੀਂ ਸੌਖੇ ਹਾਂ, ਮਤਲਬ ਇਹਨਾਂ ਤੋਂ ਵੀ ਆਪਣਾ ਜਦੋਂ ਮਰਜ਼ੀ ਉਹ ਕਰਾ ਲਈਦਾ।
ਹੂੰ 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 ਹੂੰ
ਹੂੰ ਆਪਣਾ ਸਰੀਰ ਸਹੀ ਆ, ਫੁੱਲ ਆ, ਹਾਂ, ਕੋਈ ਬਿਮਾਰੀ ਨਹੀਂ।
ਹੂੰ ਹੂੰ
ਮਤਲਬ ਇਹ ਹੈ ਵੀ ਚਲੋ ਠੰਡ ਠੁੰਡ ਲੱਗਦੀ ਆ, ਦਵਾ ਪਾਣੀ ਤਾਂ ਉਹ ਦੂਈ ਦਵਾ ਖਾ ਲਈਦੀ ਆ।
ਬਾਬਾ ਜੀ, ਜੰਗਲ 'ਚ ਰਹਿ ਕੇ ਤੁਸੀਂ ਅੱਜ ਤੱਕ ਕਦੀ ਦਵਾਈ ਖਾਧੀ ਆ?
ਨਹੀਂ ਨਹੀਂ ਨਹੀਂ, ਕੋਈ ਮੈਂ ਨਹੀਂ ਦਵਾ ਗੋਲੀਆਂ ਤਾਂ ਬਿਲਕੁਲ ਹੀ ਖਾਂਦਾ ਨਹੀਂ ਮੈਂ।
ਕਦੀ ਨਹੀਂ ਦਵਾਈ ਖਾਧੀ?
ਜ ਜੜੀਆਂ ਨਿੰਮ ਬੂਟੀਆਂ ਪੀਣੀਆਂ, ਨਿੰਮ ਨਿੰਮ ਪੀ ਲਓ, ਉਹ ਫੋੜਾ ਫਿਰਸਣੀ ਅਵਗਤ ਕਰ ਦੂ ਨਿੰਮ।
ਹੂੰ ਸਾਨੂੰ ਇਹ ਵੀ ਚੀਜ਼ ਪਤਾ ਲੱਗੀ ਆ ਜੀ ਕਿ ਕਈ ਬਿਮਾਰੀਆਂ ਦਾ ਜਿਹੜੀਆਂ ਮਤਲਬ ਹੈਗੀਆਂ ਆ, ਉਹਨਾਂ ਦਾ ਇਲਾਜ ਨਹੀਂ ਹੈਗਾ, ਤੇ ਤੁਹਾਨੂੰ ਉਹਨਾਂ ਦਾ ਵੀ ਕਹਿੰਦੇ ਪਤਾ ਆ।
ਹੂੰ ਸਾਡੇ ਕੋਲ ਤਾਂ ਜਿੱਥੇ ਦਰਦ ਹੁੰਦੀ ਉੱਥੇ ਆਪਾਂ ਮਲਦੇ ਹੋ ਇਹਨੂੰ, ਭਸਮ ਹੋ ਜਾਊ।
ਮਤਲਬ ਜਿਹੜਾ ਤੁਸੀਂ ਤੇਲ ਬਣਾਉਂਦੇ ਆ।
ਆਹ ਬਣਾਇਆ, ਤੈਨੂੰ ਦਿਖਾਇਆ ਨਹੀਂ ਉਹ?
ਹਾਂਜੀ ਹਾਂਜੀ ਹਾਂਜੀ।
ਹਾਂ, ਉਹਦੇ ਵਿੱਚੋਂ ਤੈਨੂੰ ਦੱਸਿਆ ਗੋਡੇ ਦਰਦ ਦਰਦ ਲੱਗ ਪਈ ਹੁਣ ਮੇਰੇ। ਮੈਂ ਮੈਂ ਕਿਹਾ ਇਹ ਤਾਂ ਕੰਮ ਖਰਾਬ ਹੋ ਗਿਆ ਵਾ।
ਹੂੰ ਹੂੰ
ਫਿਰ ਮੁੰਡੇ ਨੂੰ ਆਂਦਾ ਪਿੰਡੋਂ, ਉਹਨੂੰ ਫਿਰ ਕੁੱਟਿਆ, ਪੂਰਾ ਦਿਨ ਲੱਗ ਗਿਆ ਕਟਾਈ ਕਰਦਿਆਂ ਨੂੰ, ਮਾਰਨਾ ਪੈਂਦਾ।
ਹੂੰ ਹੂੰ ਹੂੰ
ਫਿਰ ਫਿਰ ਉਹ ਮੁੰਡੇ ਤੈਨੂੰ ਦੱਸਦਾ ਲੱਤਾਂ ਇੱਥੇ ਤਾਈਂ ਕਾਲੀਆਂ ਫਿਰੀਆਂ ਸੀਆਂ, ਜਿੱਦਾਂ ਉਹ ਕੀ ਹੋ ਜਾਂਦਾ, ਜੜ੍ਹ ਪੈ ਜਾਂਦੀ ਹੈ ਇਹ ਚੰਬਲ ਜੜ੍ਹ ਹੋ ਜੜ ਚੰਬਲ ਜੜ੍ਹ ਹੋ ਜਾਂਦੀ।
ਹੂੰ ਹਾਂਜੀ ਹਾਂਜੀ। ਹੂੰ ਹਾਂਜੀ, ਥੋੜ੍ਹਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਜੇ ਕਿਸੇ ਦਾ ਭਲਾ ਹੋ ਜੇ, ਅਸੀਂ ਕਹਿੰਦੇ ਕਿ।
ਦੇਖੋ ਜੀ, ਭਲੇ ਬਾਰੇ ਹੀ ਆ ਕੋਈ ਗੱਲਬਾਤ, ਬੁਰੀ ਬਾਰੇ ਨਹੀਂ ਮੈਂ ਕਰਦਾ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਨੂੰ ਦੱਸਦੇ ਆਹ ਹੈ ਧਤੂਰਾ, ਦੇਖਿਆ?
ਆ ਬਿਲਕੁਲ ਸਾਹਮਣੇ ਜੀ।
ਆਹੋ,
ਤੇ ਦਰਸ਼ਕਾਂ ਨੂੰ ਦਿਖਾਓ ਤੰਦੂਰਾ ਲਾਗੇ ਕਰਕੇ ਬਿਲਕੁਲ।
ਦਾ ਦਾ ਉਹ ਡੋਡੇ ਜਿਹਾ
ਆ ਜਿਹੜੇ ਜਿਹੜੇ ਕੰਡਿਆਂ ਵਾਲੇ ਗੋਲ ਗੋਲ ਆ ਜੀ ਇਹਨਾਂ ਜੀ।
ਇਹ ਇਹਦੀ ਦਵਾ ਬਣਦੀ ਹੈ ਮਹਾਰਾਜ ਜੀ।
ਅੱਛਾ, ਇਹਦੀ ਦਵਾ ਬਣਦੀ ਹੈ।
ਹਾਂ, ਇਹਦੀ ਦਵਾਈ ਬਣਦੀ ਆ। ਇਹਦੀ ਮਤਲਬ ਕਟਾਈ ਕਰਨੀ ਪੈਣੀ ਆਪਾਂ, ਬਹੁਤ ਕੁੱਟਣਾ ਪੈਂਦਾ ਇਹਨੂੰ।
ਠੀਕ ਹੈ ਜੀ।
ਇਹਦਾ ਫੇਰ ਪਾਊਡਰ ਬਣਦਾ, ਪਾਊਡਰ ਫੇਰ ਅਸੀਂ ਉਹ ਤੇਲ ਚ ਰਲਾ ਲੈਣਾ ਤਿਲਾਂ ਦੇ ਚ।
ਅੱਛਾ, ਤੇਲਾਂ ਦੇ ਤੇਲ 'ਚ।
ਹਾਂਜੀ, ਉਹ ਫੇਰ ਆਪਾਂ ਜ਼ਿਆਦਾ ਨਹੀਂ ਤਾਂ ਜਿੱਥੇ ਦਰਦ ਹੁੰਦੀ ਹੈ ਦੋ ਤਿੰਨ ਦਿਨ ਹੀ ਮਲੋ, ਚਾਰ ਕੁ ਦਿਨ ਧੁੱਪੇ ਬਹਿ ਲਓ ਦੋ ਮਿੰਟ, ਕੋਈ ਗੱਲ ਨਹੀਂ, ਤੇ ਬਾਕੀ ਦਰਦ ਮੁੜ ਕੇ ਨਾ ਹੋਊਗੀ।
ਮਤਲਬ ਗੋਡਿਆਂ ਦੇ ਜਿਨ੍ਹਾਂ ਦੇ ਦਰਦ ਹੈਗੇ ਉਹ ਠੀਕ ਹੋ ਜਾਣਗੇ।
ਆਹੋ।
ਬਹੁਤ ਵੱਡੀ ਗੱਲ ਆ ਜੀ, ਅੱਜ ਕੱਲ੍ਹ ਤਾਂ ਇਹਦਾ ਇਲਾਜ ਹੀ ਹੈ ਨਹੀਂ, ਤੁਹਾਨੂੰ ਸਹੀ ਦੱਸੀਏ।
ਗੋਡਿਆਂ ਦਾ ਕੋਈ ਇਲਾਜ ਨਹੀਂ।
ਇਲਾਜ ਨਹੀਂ ਹੈਗਾ, ਲੋਕ ਤਾਂ ਵਿਚਾਰੇ ਥੱਕ ਗਏ, ਆਪਰੇਸ਼ਨ ਕਰਾ ਕਰਾ ਵੀ ਨਹੀਂ ਹੁੰਦਾ ਜੀ।
ਆਪਰੇਸ਼ਨ ਕਰਾ ਕਰਾ ਵੀ ਨਹੀਂ ਹੁੰਦਾ। ਸਾਡੇ ਤਾਂ ਇਹ ਜੁੜਿਆ ਮਾ ਟੁੱਕ ਹੋਇਆ ਮਾਸ ਨੂੰ ਜੋੜ ਦੋ, ਮੁੰਡੇ ਸਾਡੇ ਦੇ ਇੱਥੇ ਫਟ ਗਿਆ ਮਾਸ, ਉਹ ਖਤਮ ਹੋ ਗਿਆ, ਕੋਈ ਵੀ ਨਹੀਂ ਜੋੜਦਾ ਸੀ। ਡਾਕਟਰਾਂ ਨੇ ਬਹੁਤ ਕੁ ਕੀਤਾ, ਕੱਖ ਨਹੀਂ ਹੋਇਆ। ਫਿਰ ਉਹ ਬਣਾਈ ਮੈਂ ਦਵਾ, ਉਹ ਚੰਗੀ ਬੋਤਲ ਬਣਾਈ, ਫਿਰ ਇੱਦਾਂ ਪਿੰਡ ਨੇ ਲੈ ਲਾ ਲੂ ਲਿਆ, ਲਓ ਲਓ ਕੋਈ ਗੱਲ ਨਹੀਂ, ਦਰਦਾਂ ਹਟ ਗਈਆਂ ਗੋਡਿਆਂ।
ਤੇ ਬਾਬਾ ਜੀ, ਜੇ ਮਤਲਬ ਬੁਖਾਰ ਵਗੈਰਾ ਚੜੇ ਬੰਦੇ ਨੂੰ ਕਦੀ, ਕੋਈ ਇਹਦੀ ਵੀ ਚੀਜ਼ ਹੈਗੀ ਜਿਹਨਾਂ ਬੁਖਾਰ ਉਤਰ ਜਾਂਦਾ ਕੋਈ?
ਬੁਖਾਰ ਦਾ ਮਤਲਬ ਤੁਹਾਨੂੰ ਸੌਖਾ ਹੀ ਆ ਕੰਮ।
ਹਾਂਜੀ ਹਾਂਜੀ।
ਹਾਂ, ਕੋਈ ਜ਼ਿਆਦਾ ਨਹੀਂ ਹੈ, ਇਹ ਗਲੋ ਪੀਣੀ ਆ, ਆਪਾਂ ਕੁੱਟ ਲੈਣਾ ਇਹਨੂੰ ਗਲੋ ਨੂੰ।
ਅੱਛਾ, ਗਲੋ ਜਿਹੜੀ ਹੁੰਦੀ ਸਾਰਿਆਂ ਨੂੰ ਪਤਾ ਹੀ ਆ ਜੀ।
ਹਾਂ, ਉਹ ਨਿੰਮ ਨਿੰਮ ਦੇ ਦੋ ਦੋ ਚਾਰ ਪੱਤੇ ਕੁੱਟ ਲਓ ਵਿੱਚ, ਤਾਂ ਬੁਖਾਰ ਮੁੜ ਕੇ ਜੜ੍ਹਾਂ ਚੋਂ ਨਿਕਲ ਜਾਊਗਾ, ਚੜੂਗਾ ਨਾ, ਸੱਜੇ ਕੀਤੇ ਕਿੱਥੋਂ।
ਹੂੰ ਮੁੜ ਕੇ ਨਹੀਂ ਚੜੂਗਾ। ਅੱਛਾ, ਇੱਕ ਗਲੋ ਲੈ ਲੈਣੀ ਥੋੜੀ ਜਿਹੀ ਜੀ।
ਹਾਂ, ਦੋ ਤਿੰਨ ਪੱਤੇ ਨਿੰਮ ਦੇ ਪਾ ਲਿਓ, ਕੁੱਟ ਲੈਣਾ, ਕਾਲਾ ਲੂਣ ਪਾਉਣਾ, ਸਵੇਰੇ ਸਵੇਰੇ ਨਿੰਨੇ ਕਾਲਜੇ ਪੀਣਾ, ਇੱਕ ਵਾਰੀ ਦੋ ਵਾਰੀ ਪੀ ਲੈਣਾ।
ਠੀਕ ਹੈ ਜੀ। ਦੋ ਕੁ ਵਾਰ ਪੀ ਲਿਆ ਤੇ ਉਸ ਤੋਂ ਬਾਅਦ ਬੁਖਾਰ ਟੁੱਟ ਜਾਊਗਾ, ਮੁੜ ਕੇ ਨਹੀਂ ਚੜੂਗਾ।
ਮੁੜ ਕੇ ਨਹੀਂ ਚੜੂਗਾ। ਇੱਦਾਂ ਤੰਤਰ ਵਿੱਦਿਆ ਹੈਗੀ ਆ, ਪਰ ਮੈਂ ਉਹ ਵਰਤਦਾ ਨਹੀਂ।
ਮੈਂ ਸਮਝ ਗਿਆ ਜੀ।
ਆਪਣੇ ਜੋਗੀ ਵਰਤਣੀ ਹੁੰਦੀ ਹੈ। ਇਹਦੀ ਜਾਰੀ ਹੈਗੀ ਮੇਰੀ ਪ੍ਰਭੂ ਨਾਲ ਜ਼ਿਆਦਾ, ਦੁਨੀਆ ਦੁਨੀਆ ਨਾਲ ਮੇਰੀ ਐਡੀ ਕੋਈ ਯਾਰੀ ਨਹੀਂ।
ਭਗਵਾਨ ਦੇ ਨਾਲ। ਤੇ ਬਾਬਾ ਜੀ, ਜੇ ਤੁਹਾਡੇ ਕੋਲ ਕੋਈ ਆਵੇ, ਮੰਨ ਲਓ ਕੋਈ ਦੁਖੀ ਆ ਆਉਂਦਾ ਅਗਲਾ, ਤੇ ਕੋਈ ਜਿੱਦਾਂ ਹੁਣ ਤੁਸੀਂ ਕਈ ਚੀਜ਼ਾਂ ਜਾਣਦੇ ਆ, ਬਿਮਾਰੀਆਂ ਦਾ ਮਤਲਬ ਇਲਾਜ ਤੁਹਾਨੂੰ ਪਤਾ, ਜੇ ਕੋਈ ਆ ਕੇ ਮੰਨ ਲਓ ਫਰਿਆਦ ਕਰਦਾ, ਕੋਈ ਆ ਕੇ ਕਹਿੰਦਾ ਕਿ ਭਾਈ ਮੈਨੂੰ ਕੋਈ ਦਵਾਈ ਬਣਾ ਦਿਓ, ਅਗਲਾ ਚਲੋ।
ਸੁਣ ਲਓ, ਨਹੀਂ ਨਹੀਂ, ਉਹ ਜਿਹੜੀ ਗੱਲ ਆ ਉਹ ਵੱਖ ਵਾ।
ਅੱਛਾ ਜੀ।
ਦਵਾਈ ਦੀ ਦਵਾਈ ਅਗਲੇ ਨੂੰ ਕਹਿਣਾ ਲੈ ਜਾ ਇੱਥੋਂ, ਦੇ ਦਿੰਨੇ ਤੈਨੂੰ ਇਹ ਤਦੂਰੇ, ਜਾ ਕੇ ਬਣਾ ਕੁੱਟ ਕੇ ਇਹਨੂੰ ਸਮਝਾ ਦਿਆਂਗੇ ਚੰਗੀ ਤਰ੍ਹਾਂ, ਕੁੱਟ ਕੇ ਬਣਾ ਲਾ ਆਪਣੇ ਗੋਡੇ ਵਾਸਤੇ ਜਾਂ ਕਿੱਦਾਂ ਵੀ।
ਹੂੰ ਹੂੰ ਹੂੰ, ਤੁਸੀਂ ਸਮਝਾ ਦੋਗੇ ਉਹਨੂੰ? ਨਹੀਂ ਸਹੀ ਗੱਲ ਬਾਬਾ ਜੀ, ਜਿਹੜਾ ਤੁਸੀਂ ਉਹ ਤੇਲ ਬਣਾਇਆ ਮਾੜਾ ਦਿਖਾ ਦਈਏ ਦਰਸ਼ਕਾਂ ਨੂੰ ਇੱਕ ਵਾਰ, ਤੇ ਅਸੀਂ ਤੁਹਾਨੂੰ ਤੇਲ ਦਿਖਾਉਂਦੇ ਆ।
ਅਸੀਂ ਅਸੀਂ ਨਹੀਂ ਬਣਾ ਕੇ ਦਵਾਂਗੇ, ਇਹ ਹੈ ਵੀ ਦਵਾਈ ਦੇ ਉੱਦਾਂ ਦੇ ਦਿਆਂਗੇ।
ਆਹ ਬਾਬਾ ਜੀ ਨੇ ਸਾਨੂੰ ਤੇਲ ਦਿਖਾਇਆ ਜਦੋਂ ਅਸੀਂ ਆਏ ਆ ਕਿ ਜਿਹੜਾ ਗੋਡਿਆਂ ਦੇ ਦਰਦ ਨੂੰ ਦੂਰ ਕਰਦਾ ਆ। ਤੁਸੀਂ ਸਾਰੇ ਜਾਣਦੇ ਆ ਕਿ ਅੱਜ ਕੱਲ ਗੋਡਿਆਂ ਦਾ ਦਰਦ ਹਰ ਕਿਸੇ ਨੂੰ ਆ, ਤੇ ਇਹ ਇੱਕ ਇਸ ਤਰ੍ਹਾਂ ਦਾ ਤੇਲ ਆ। ਬਾਬਾ ਜੀ, ਕਿੰਨਾ ਟਾਈਮ ਲਾਉਣਾ ਪੈਂਦਾ ਇਹ ਤੇਲ?
ਇਹ ਬਸ ਦੋ ਕੁ ਵਾਰੀ, ਦੋ ਤਿੰਨ ਵਾਰੀ ਲਾਉਣਾ, ਮਲਣਾ ਇਹ ਰਚ ਜਾਣਾ ਇਹਨੇ ਆਪਣੇ ਆਪ ਵਿੱਚ।
ਤੇ ਮਲਣਾ, ਇਹਦੇ ਨਾਲ ਕਹਿੰਦੇ ਜਿੰਨੀ ਵੀ ਸੋਜ ਹੁੰਦੀ ਆ ਗੋਡਿਆਂ ਦੀ ਸਾਰੀ ਖਤਮ ਹੋ ਜਾਂਦੀ ਦੋ ਤਿੰਨ ਦਿਨਾਂ 'ਚ। ਹੌਲੀ ਹੌਲੀ ਗੋਡੇ ਜਿਹੜੇ ਆ ਬਿਲਕੁਲ ਸਹੀ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਦਾ ਕੋਈ ਇਲਾਜ ਹੀ ਨਹੀਂ ਹੈਗਾ ਗੋਡਿਆਂ ਦਾ। ਤੇ ਇਹ ਤੇਲ ਇਸ ਤਰ੍ਹਾਂ ਦਾ ਆ, ਰੰਗ ਵੀ ਤੁਸੀਂ ਦੇ ਸਕਦੇ ਆ ਇਹਦਾ।
ਇਹ ਤਿਲਾਂ ਦਾ ਤੇਲ ਆ ਮਹਾਰਾਜ ਜੀ।
ਤਿਲਾਂ ਦਾ, ਠੀਕ ਹੈ ਤੇ ਉਹਦੇ ਵਿੱਚ ਬਾਬਾ ਜੀ ਨੇ ਦੱਸੇ ਦਿੱਤਾ ਕਿ ਕੀ ਕੀ ਪਾਉਣਾ ਆ।
ਤਿਲਾਂ ਦਾ। ਹਾਂ।
ਇਹ ਜੜੀ ਬੂਟੀ ਦਾ ਅਸਰ ਵਾ ਇਹ।
ਆ ਥੱਲੇ ਜਿਹੜਾ ਇਹ।
ਹਾਂ, ਜੜੀ ਬੂਟੀ ਹੋਰ ਵੀ ਪੈਂਦਾ ਮਾਲ, ਉਹ ਵੀ ਪੈ ਪਾਉਣਾ ਪੈਂਦਾ, ਜੋ ਪਾਉਣਾ ਉਹ ਉਦੋਂ ਨੂੰ ਜਿਹੜਾ ਆਊਗਾ ਉਹਨੂੰ ਦੱਸਿਆ ਜਾਊਗਾ।
ਹੂੰ ਹੂੰ ਦੱਸਿਆ ਜਾਊਗਾ ਜਿਹੜਾ ਵੀ ਬੰਦਾ ਬਾਬਾ ਜੀ ਦੇ ਕੋਲ ਆਊਗਾ।
ਹਾਂ ਹਾਂ
ਤੇ ਅਸੀਂ ਦੇਖੋ ਸਾਰੇ ਭਰਾ ਭੈਣਾਂ ਨੂੰ ਇਹ ਕਹਿੰਦੇ ਆ ਕਿ ਚਲੋ ਜੇ ਕਿਸੇ ਦੀ ਬਿਮਾਰੀ ਠੀਕ ਹੁੰਦੀ ਆ, ਬਾਬਾ ਜੀ ਦੱਸਦੇ ਆ, ਤਾਂ ਜ਼ਰੂਰ ਇਹਨਾਂ ਦੀ ਕੋਈ ਨਾ ਕੋਈ ਸੇਵਾ ਕਰਕੇ ਜਾਇਓ।
ਹਾਂ ਹਾਂ
ਤੁਸੀਂ ਦੇਖ ਲਓ ਇਹ ਕਿੱਦਾਂ ਜੰਗਲ ਦੇ ਵਿੱਚ ਮਿਹਨਤ ਕਰਕੇ ਜੀਵਨ ਕੱਟਦੇ ਆ। ਤੇ ਇਸ ਕਰਕੇ ਚਲੋ ਸਾਡਾ ਵੀ ਇੱਕ ਫਰਜ਼ ਬਣਦਾ ਆ ਕਿ ਜੇ ਅਸੀਂ ਚੱਲ ਕੇ ਆਉਂਦੇ ਆ ਤਾਂ ਇਹਨਾਂ ਦਾ ਜ਼ਰੂਰ ਕੁਛ ਨਾ ਕੁਛ।
ਹਾਂ
ਕਿੱਦਾਂ ਦੇ ਮਾਹੌਲ 'ਚ ਦੇਖ ਲਓ ਤੁਸੀਂ ਇਹ ਰਹਿੰਦੇ ਆ ਅੰਦਰ ਕੱਖਾਂ ਦੀ ਕੁੱਲੀ ਦੇ ਵਿੱਚ, ਇੰਨੀ ਠੰਡ ਇੱਥੇ ਹੁੰਦੀ ਆ ਜੰਗਲ ਦੇ ਵਿੱਚ, ਤਾਂ ਕੁਛ ਨਾ ਕੁਛ ਵਧੀਆ ਕਰਨਾ ਚਾਹੀਦਾ ਇਹਨਾਂ ਵਾਸਤੇ। ਤੇ ਬਾਕੀ ਰੱਬ ਨਾਲ ਇਹ ਜੁੜੇ ਹੋਏ ਆ, ਨਹੀਂ ਤਾਂ ਇੱਥੇ ਇੱਕ ਦਿਨ ਨਹੀਂ ਬੰਦਾ ਕੱਟ ਸਕਦਾ ਜਿੱਥੇ ਇਹ ਰਹਿੰਦੇ ਆ। ਇੰਨੇ ਪੰਤਾਲੀ ਸਾਲ ਇਹਨਾਂ ਨੂੰ ਹੋ ਗਏ ਆ। ਤੇ ਬਾਬਾ ਜੀ ਖੰਘ ਰੇਸ਼ਾ ਵਾਸਤੇ ਦੱਸੋ, ਜਿੱਦਾਂ ਅੱਜ ਕੱਲ੍ਹ ਸਰਦੀਆਂ ਚੱਲਦੀਆਂ ਪਈਆਂ ਆ, ਨਿਆਣਿਆਂ ਨੂੰ ਵੀ ਖੰਘ ਰੇਸ਼ਾ ਹੋ ਜਾਂਦੀ ਆ।
ਨੇ ਉਹ ਆਹੋ, ਕਾਂਗਰੇਸ਼ਾਂ ਦੀਆਂ ਗੱਲਾਂ ਆ ਜਿਹੜੀਆਂ, ਇਹ ਸਾਰੀ ਦੁਨੀਆ ਨੂੰ ਹੀ ਆ ਥੋੜ੍ਹੀ ਥੋੜ੍ਹੀ।
ਹੂੰ
ਹੂੰ ਇਹਦਾ ਕੀ ਆ, ਇਹਨੂੰ ਆਪਾਂ ਕਾਲਾ ਲੂਣ ਲੈ ਲੈਣਾ, ਕਾਲਾ ਲੂਣ ਪਾਣੀ ਕੋਸਾ ਪੀਣਾ ਵਿੱਚ ਰਲਾ ਕੇ, ਇੱਕ ਦੋ ਵਾਰੀ ਬਸ ਖਤਮ ਹੋ ਜਾਂਦਾ।
ਅੱਛਾ ਜੀ। ਅੱਛਾ, ਕਾਲਾ ਲੂਣ, ਠੀਕ ਹੈ ਜੀ, ਕੋਸਾ, ਠੀਕ ਹੈ ਜੀ।
ਹੂੰ ਪਾਣੀ ਕੋਸਾ, ਹਾਂ, ਬਸ ਪੀ ਲੈਣਾ ਰਲਾ ਕੇ, ਦੋ ਕੁ ਵਾਰੀ ਪੀਣਾ, ਖਤਮ।
ਅੱਛਾ ਜੀ। ਅੱਛਾ, ਉਹਦੇ ਨਾਲ ਖੰਘ ਰੇਸ਼ਾ ਠੀਕ ਹੋ ਜਾਂਦੀ ਆ,
ਹੂੰ ਐਨ ਸਾਫ਼ ਹੋ ਜਾਊ। ਹਾਂ, ਠੰਡ ਠੁੰਡ ਉੱਡ ਜਾਂਦੀ।
ਉੱਡ ਜਾਂਦੀ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਸੌਖਾ ਇਲਾਜ ਆ। ਕਾਲਾ ਕਾਲਾ ਲੂਣ ਵਰਤਦੇ ਨਹੀਂ ਨਾ ਦੁਨੀਆ।
ਮਤਲਬ ਵਰਤਦੀ ਅੱਜ ਕੱਲ੍ਹ ਕਿੱਥੇ ਜੀ, ਵਰਤਦੇ ਘਟਾਤਾ ਲੋਕਾਂ ਨੇ।
ਹਾਂ, ਇਹ ਨਹੀਂ ਵਰਤਦੇ। ਅਸੀਂ ਤਾਂ ਖਾਂਦੇ ਹਾਂ ਕਾਲਾ ਲੂਣ, ਸਾਨੂੰ ਠੀਕ ਠਾਕ ਆ, ਤੰਦਰੁਸਤੀ ਆ।
ਹੂੰ ਹੂੰ ਤੇ ਬਾਬਾ ਜੀ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਤੁਸੀਂ ਮਾੜਾ ਦਿਖਾਓ ਘੁੰਮ ਕੇ ਆਪਣੀ ਜਿਹੜੀ ਕੱਖਾਂ ਦੀ ਕੁੱਲੀ ਆ ਤੇ ਕਿੱਥੇ ਤੁਸੀਂ ਆਪਣਾ ਤਪ ਵਗੈਰਾ ਕਰਦੇ ਆ, ਨਾਲ ਕੁੱਲੀ ਆ।
ਕੁਟੀਆ ਹੋ ਬੋਲੇ ਬੋਲੇ।
ਤੇ ਅਸੀਂ ਤੁਹਾਨੂੰ ਦੱਸ ਦਈਏ ਤੇ ਆ ਭਾਈ ਸਾਹਿਬ ਹੋਣੀ ਵੀ ਇੱਥੇ ਬਾਬਾ ਜੀ ਦੇ ਕੋਲ ਆਏ ਹੋਏ ਆ ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ ਜਿਨ੍ਹਾਂ ਨੂੰ ਪਤਾ ਆ ਇੱਥੇ ਸ਼ਾਂਤੀ ਲੈਣ ਵਾਸਤੇ।
ਹੂੰ ਹਾਂ, ਹਾਂਜੀ,
ਇਹ ਨਮਸਤੇ ਜੀ। ਤੇ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ ਇੱਥੇ ਆਉਂਦੇ ਆ ਤੇ ਥੋੜ੍ਹਾ ਜਿਹਾ ਮਾਹੌਲ ਇੱਥੇ ਦਾ ਦੱਸੋ।
ਆ ਜਾਓ ਜੀ।
ਸ਼ਾਂਤੀ ਏਰੀਆ ਹੈ ਜੀ। ਮੈਂ ਤਾਂ ਬਾਬਾ ਜੀ ਨੂੰ ਥੋੜ੍ਹੇ ਕੁ ਚਿਰਾਂ ਤੋਂ ਹੀ ਜਾਣਦਾ।
ਠੀਕ ਆ ਜੀ।
ਮੈਂ ਇੱਥੇ ਜੰਗਲ 'ਚ ਆਉਂਦਾ ਮੋਰਾਂ ਮੂਰਾਂ ਨੂੰ ਪਾਣ ਪੂਣ। ਮੋਰ ਬੜੇ ਭਾਰੇ ਹੁੰਦੇ ਰਾਤ ਨੂੰ, ਸ਼ਾਮ ਨੂੰ ਦੇਖਣ ਆਉਂਦੇ, ਸੌ ਪੰਜਾਹ ਮੋਰ ਹੁੰਦਾ ਇਸ ਜੰਗਲ ਦੇ ਵਿੱਚ।
ਅੱਛਾ ਅੱਛਾ, ਠੀਕ ਆ, ਠੀਕ ਆ।
ਪੈਲਾਂ ਪਾਉਂਦੇ, ਮੈਂ ਕੱਲ੍ਹ ਵੀ ਦੇਖਿਆ ਪੈਲਾਂ ਪਾਉਂਦੇ ਆ।
ਮਤਲਬ ਇੱਦਾਂ ਵਧੀਆ ਮਾਹੌਲ ਹੁੰਦਾ ਜੀ ਇੱਥੇ, ਹੈ ਨਾ ਜੀ?
ਬਹੁਤ ਵਧੀਆ ਸ਼ਾਂਤੀ ਆ। ਮੈਂ ਨਾ ਬਾਬੇ ਨਾਲ ਪਿਆਰ ਹੋ ਗਿਆ ਆ ਹੁਣ।
ਹੂੰ
ਨਾ ਇਹਨੂੰ ਨਾ ਕਹਿ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਇੱਕ ਫੋਨ ਲੈਣ ਦਾ, ਕਹਿੰਦਾ ਨਾ ਮੈਨੂੰ ਜ਼ਰੂਰਤ ਆ, ਨਾ ਮੈਂ ਲੈਣਾ ਚਾਹੁੰਦਾ ਇਹ ਚੀਜ਼।
ਦੇਖ ਲਓ ਜੀ, ਇੱਕ
ਹਾਂ
ਕਹਿੰਦਾ ਬਿਮਾਰੀਆਂ ਦਾ ਕੰਮ ਆ।
ਸਹੀ ਗੱਲ ਹੈ।
ਹਾਂ
ਇੱਦਾਂ ਹੀ ਸਧਾਰਨ ਦੇਖਿਆ ਮੈਂ ਉਹਨਾਂ ਨੂੰ ਸਾਲ ਡੇਢ ਸਾਲ ਤੋਂ ਇੱਦਾਂ ਹੀ ਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਆਹੋ,
ਅੰਦਰ ਭੋਲੇ ਸ਼ੰਕਰ ਜੀ ਦਾ ਮੰਦਰ ਆ, ਸਵੈਮ ਸ਼ੰਭੂ।
ਹੂੰ ਹੂੰ ਠੀਕ ਹੈ ਜੀ। ਹੂੰ
ਇਹ ਉੱਥੋਂ ਮਨੀ ਮਹੇਸ਼ ਤੋਂ ਲੈ ਕੇ ਆਏ ਸੀਗੇ।
ਹੂੰ
ਹਾਂਜੀ,
ਇਹ ਇੱਦਾਂ ਹੀ ਆ, ਕੋਈ ਇਹਦੀ ਪ੍ਰਾਣ ਪ੍ਰਤਿਸ਼ਠਾ ਨਹੀਂ, ਸਭ ਇੱਦਾਂ ਹੀ ਭੋ- ਭੋਲੇ ਨਾਥ ਨੇ ਇੱਥੇ ਇਹਨਾਂ ਨੂੰ ਧੂਣਾ ਆ, ਅੰਦਰ ਚੇਤਨ ਰਹਿੰਦਾ, ਬਾਬਾ ਜੀ ਕਰ ਰੱਖਦੇ ਆ। ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਇਹਨਾਂ ਦੁਨੀਆ ਤੋਂ, ਨਾ ਇਹਨਾਂ ਨੇ ਕਿਸੇ ਦਾ ਖਾਣਾ ਆ।
ਹੂੰ ਸਹੀ ਗੱਲ। ਹੂੰ ਸਹੀ ਗੱਲ ਹੈ ਜੀ।
ਇਹ ਸੱਚਾਈ ਆ।
ਮੈਨੂੰ ਵੀ ਇੰਨੇ ਚਿਰ ਹੋ ਗਿਆ ਵਰਤੇ ਨੂੰ, ਜੇ ਕੋਈ ਚੀਜ਼ ਮੰਗਾਈ ਨਾ ਪਹਿਲਾਂ ਕਹਿਣਾ ਪੜ ਬਈ ਪੰਡਤ ਜੀ ਪੈਸੇ ਲਓ।
ਹੂੰ
ਇਹ ਉੱਦਾਂ ਦੇ ਸੰਤ ਆ।
ਆਹੋ।
ਬਾਕੀ ਤੁਸੀਂ ਇਹਨਾਂ ਨਾਲ ਕਰੋ ਗੱਲਬਾਤ, ਇਹ ਬਾਬਾ ਸਿੰਘਾਂ ਵਾਲੇ ਆ ਜੀ।
ਪੈ- ਪੈਸੇ ਪਹਿਲਾਂ ਦਿੰਦਾ ਮੈਂ,
ਹਾਂਜੀ ਹਾਂਜੀ
ਬਾ ਪੈਸੇ ਇਹਨਾਂ ਨੇ ਪਹਿਲਾਂ ਦੇਣੇ ਆ, ਬਾਅਦ ਚ ਚੀਜ਼ ਚੱਕਣੀ ਆ।
ਚੱਕ ਆਪਣਾ ਪੈਸੇ ਲੈ ਜਾਓ ਜੀ ਚੱਕ।
ਹਾਂਜੀ।
ਹਾਂ, ਨਹੀਂ ਲੈਣੀ ਲੈ ਜਾ।
ਤੇ ਬਾਬਾ ਜੀ ਸਿੰਗਾਂ ਵਾਲੇ ਕਾਹਦੇ ਕਹਿੰਦੇ ਤੁਹਾਨੂੰ, ਥੋੜਾ ਦੱਸਿਓ ਜੀ।
ਇਹ ਸਿੰਘ ਮਹਾਰਾਜ ਸ਼ਿਵਰਾਤਰੀ ਤੇ ਲਾਈਦੇ ਆ, ਬੈਲ ਦਾ ਬੈਲ ਦਾ ਰੂਪ ਹੁੰਦਾ ਹੈ, ਇਹ ਵੀ ਜ਼ਰੂਰੀ ਆ।
ਅੱਛਾ ਜੀ।
ਹੁਣ ਤੂੰ ਸ਼ਿਵਰਾਤਰੀ ਤੇ ਆਇਓ, ਘੁਮਾ ਲਓ।
ਅੱਛਾ, ਜਦੋਂ ਸ਼- ਸ਼ਿਵਰਾਤਰੀ ਆਉਂਦੀ ਹੈ ਤਾਂ ਤੁਸੀਂ ਸਿੰਘ ਲਾਉਂਦੇ ਆ ਜੀ?
ਐ ਇੱਥੇ ਰਹਿੰਦੇ ਆ ਜੀ, ਆਹ ਗਧੋਲਾ ਆ ਸਾਡਾ। ਬਾਕੀ ਹਾਂ, ਬੋਰੀ ਬਿਸਤਰਾ।
ਤੁਸੀਂ ਦੇਖ ਸਕਦੇ ਆ। ਤੇ ਇੱਕ ਫਕੀਰਾਂ ਵਾਲਾ ਹਿਸਾਬ ਆ, ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿਣਾ ਸੌਖਾ ਨਹੀਂ ਹੁੰਦਾ।
ਹਾਂਜੀ।
ਤੇ ਉੱਪਰ ਤੁਸੀਂ ਦੇਖ ਲਓ ਇਸ ਤਰ੍ਹਾਂ ਕੱਖਾਂ ਦੀ ਕੁੱਲੀ ਬਣਾਈ ਹੋਈ ਆ ਗੋਲ,
ਗੋਲ ਇਹ ਛਤਰੀ ਆ ਸਮਝੋ। ਹਾਂ, ਛਤਰੀ, ਹਾਂ ਜੀ, ਆ ਰਿਹਾ।
ਛਤਰੀ ਟੈਪ ਬਣਾਇਆ ਹੋਇਆ। ਤੇ ਆਲੇ ਦੁਆਲੇ ਕਿ ਆ ਜਿਹੜੇ ਇਹ ਆਪਣੇ ਜਿੱਦਾਂ ਆਪਣੇ ਬੋਰੀਆਂ ਹੁੰਦੀਆਂ ਜੀ ਹੈ ਨਾ, ਉਹਨਾਂ ਨੂੰ ਦੇੜਿਆ ਹੋਇਆ, ਬੋਰੀਆਂ ਨੂੰ ਦੇੜ ਕੇ ਸੇਬੇ ਵਾਲੀਆਂ ਨੂੰ ਤੇ ਉਹਦਾ ਲਾਇਆ ਹੋਇਆ ਕਿ ਚਲੋ ਥੋੜੀ ਮੋਟੀ ਜਿਹੜੀ ਠੰਡ ਵਗੈਰਾ ਰੁਕ ਜਾਏ।
ਹਾਂਜੀ, ਬੋਰੀਆਂ ਹੀ ਬੋਰੀਆਂ ਹੀ ਆ। ਉਹਦੇ ਲਾਇਆ ਠੰਡ ਤੋਂ ਹਵਾ। ਹਾਂ, ਹਵਾ ਹਵਾ ਰੁਕ ਜਾਂਦੀ।
ਹਾਂ, ਰੁਕ ਜਾਂਦੀ ਹਵਾ ਵਗੈਰਾ।
ਹਾਂਜੀ
ਬਹੁਤ ਔਖਾ ਆ ਬਾਬਾ ਜੀ ਇਦਾਂ ਦੇ ਮਾਹੌਲ ਦੇ ਵਿੱਚ ਵੀ ਠੰਡ ਦੇ ਵਿੱਚ ਰਹਿਣਾ ਇਹਦਾ।
ਹਾਂਜੀ ਹਾਂਜੀ।
ਪਰਲੇ ਪਾਸੇ ਵੀ ਦਿਖਾਓ ਬਾਬਾ ਜੀ ਉਹ ਵਾਲਾ, ਉਹ ਬਰਸਾਤ ਨੂੰ ਜੋ ਉੱਪਰ ਜਾਣ ਉੱਧਰ ਰਹਿੰਦੇ ਤੇ ਉੱਤੇ ਚਲ ਜਾਂਦੇ ਆ।
ਉਹ ਵੀ ਦਿਖਾਉਣਾ। ਉਹਦੇ ਉਹਦੇ ਜਦੋਂ ਬਰਸਾਤ ਨੂੰ ਚੜੀਦਾ।
ਤੇ ਇਹ ਤਾਂ ਬਾਬਾ ਜੀ ਦੀ ਹਿੰਮਤ ਵਾ ਕਿ ਇੱਥੇ ਆਪਣਾ ਜੀਵਨ ਕੱਟ ਰਹੇ ਆ।
ਹਾਂ ਹਾਂ, ਔਖਾ।
ਤੇ ਇੱਕ ਬਾਬਾ ਜੀ ਨੇ ਹੋਰ ਕੱਖਾਂ ਦੀ ਕੁੱਲੀ ਬਣਾਈ ਹੋਈ ਆ
ਇਹਦੇ ਤੇ ਬਰਸਾਤ ਨੂੰ ਜਿੱਦਾਂ ਗਰਮੀਆਂ 'ਚ।
ਗਰਮੀਆਂ ਦੇ ਵਿੱਚ, ਇਹਦੇ ਉੱਪਰ ਹਵਾ ਹਵਾ ਆਉਂਦੀ ਰਹਿੰਦੀ ਫਿਰ ਜੀ ਇੱਥੇ।
ਹਾਂਜੀ, ਫਿਰ ਇੱਕ ਹਵਾ ਆਉਂਦੀ ਰਹਿੰਦੀ।
ਤੇ ਇਹਨੂੰ ਮਣਾ ਮਣਾ ਵੀ ਕਹਿੰਦੇ ਜੀ ਇਹਨੂੰ, ਮਣਾ ਨਾ ਜੀ।
ਮਨਾ ਜੀ ਮਨਾ।
ਹਾਂਜੀ, ਤੁਸੀਂ ਆਹ ਦੇਖੋ ਬਾਬਾ ਜੀ ਨੇ ਇਸ ਤਰ੍ਹਾਂ ਦੀਆਂ ਬੱਲੀਆਂ ਗੱਡੀਆਂ ਹੋਈਆਂ ਛੇ ਸੱਤ ਤੇ ਗੱਡ ਕੇ ਤੇ ਇਹਦੇ ਉੱਪਰ ਮੰਜਾ ਇੱਕ ਤਰ੍ਹਾਂ ਤੁਸੀਂ ਦੇਖ ਲਓ ਬੰਨਿਆ ਹੋਇਆ, ਟੰਗਿਆ ਵੀ ਅਸੀਂ ਕਹਿ ਸਕਦੇ ਆ।
ਹਾਂਜੀ ਹਾਂਜੀ। ਆ ਆ ਟੰਗਿਆ ਵੀ ਕਹਿ ਸਕਦੇ ਆ।
ਤੇ ਤੇ ਬਾਬਾ ਜੀ ਫਿਰ ਇੱਥੇ ਇੱਕ ਪੌੜੀ ਬਣਾ ਲੈਂਦੇ ਆ ਤੇ ਪੌੜੀ ਟੈਪ ਪੌੜਿਆਂ ਦੇ ਉੱਪਰ ਦੀ ਚੜ੍ਹ ਕੇ ਤੇ ਆਪਣੇ ਮੰਜੇ ਤੱਕ ਪਹੁੰਚਦੇ ਆ, ਰਾਤ ਫਿਰ ਕੱਟਦੇ ਆ।
ਉਹਦੇ 'ਤੇ ਚੜ੍ਹ ਜਾ ਉੱਤੇ। ਹਾਂਜੀ।
ਤੇ ਇਹ ਬਾਬਾ ਜੀ ਫਿਰ ਗਰਮੀਆਂ ਦੇ ਮਹੀਨੇ ਹੁੰਦੇ ਆ ਜਦੋਂ ਜਾਂਦੇ ਬਰਸਾਤ ਨੂੰ।
ਇਹ ਗਰਮੀਆਂ ਗਰਮੀਆਂ ਦੇ ਬਰਸਾਤ ਦੇ ਜੀ।
ਆਹ ਦੇਖੋ ਤੁਸੀਂ, ਬਿਲਕੁਲ ਤੁਹਾਨੂੰ ਲਾਗੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਤਰ੍ਹਾਂ ਦੀ ਇਹ ਕੱਖਾਂ ਦੀ ਕੁੱਲੀ ਆ। ਇੰਨੀ ਜ਼ਿਆਦਾ ਉਚਾਈ ਆ ਇਸ ਕੁੱਲੀ ਦੀ, ਕਿਉਂਕਿ ਇੰਨੀ ਜ਼ਿਆਦਾ ਉਚਾਈ ਤੇ ਹਵਾ ਕਾਫੀ ਲੱਗਦੀ ਆ ਤੇ ਗਰਮੀਆਂ ਕੱਟੀਆਂ ਜਾਂਦੀਆਂ ਵਧੀਆ।
ਹਾਂਜੀ, ਇਹ ਚੀਜ਼ਾਂ।
ਬਿਲਕੁਲ ਬਾਬੇ ਉਹਨਾਂ ਦੀ ਕੁੱਲੀ ਦੇ ਨਾਲ ਦੇਖ ਲਓ ਬੋਹੜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਤੇ ਕਿੱਦਾਂ ਉਹਦੀਆਂ ਉੱਪਰੋਂ ਤੁਸੀਂ ਦੇਖ ਲਓ।
ਹਾਂਜੀ।
ਤੇ ਬਾਬਾ ਜੀ ਇਹਨੂੰ ਜੜ੍ਹਾਂ ਹੀ ਕਹਿੰਦੇ ਜਿਹੜੀਆਂ ਉੱਪਰ ਲਟਕੀਆਂ ਹੁੰਦੀਆਂ ਹਨਾ, ਇਹ ਜੜ੍ਹਾਂ ਹੀ ਆ।
ਇਹ ਜੜ੍ਹਾਂ ਜਟਾਂ ਹੀ ਆ, ਜੜ੍ਹਾਂ ਹੀ ਆ ਜੀ।
ਬਹੁਤ ਪੁਰਾਣਾ ਬੋਹੜ ਆ ਇਹ।
ਹਾਂਜੀ।
ਤੇ ਬਾਬਾ ਜੀ ਨੇ ਇੱਕ ਆਹ ਕੱਖਾਂ ਦੀ ਕੁੱਲੀ ਬਣਾਈ ਹੋਈ ਆ।
ਇਹ ਧੂੰਆਂ ਬਾਬਾ ਜੀ ਦਾ।
ਅੱਛਾ, ਇਹ ਬਾਬਾ ਜੀ ਦਾ ਧੂਣਾ ਆ, ਠੀਕ ਆ ਜੀ।
ਹਾਂਜੀ, ਮੰਦਰ।
ਬਹੁਤ ਵਧੀਆ ਮਾਹੌਲ ਆ ਤੇ ਇੱਥੇ ਆ ਕੇ ਹਰ ਕਿਸੇ ਨੂੰ ਸ਼ਾਂਤੀ ਮਿਲੂਗੀ ਤੇ ਜਾਣ ਨੂੰ ਦਿਲ ਨਹੀਂ ਕਰੇਗਾ, ਜਿੱਦਾਂ ਭਰਾ ਉਹਨਾਂ ਨੇ ਵੀ ਦੱਸਿਆ ਜਿਹੜੇ ਇੱਥੇ ਆਏ ਹੋਏ ਆ।
ਹਾਂਜੀ, ਜੈ ਹੋਵੇ। ਹਾਂਜੀ ਹਾਂਜੀ। ਇਹ ਧੂੰਆਂ ਜੀ ਸਾਡੇ ਚੱਲ ਚੱਲਦਾ ਰਹਿੰਦਾ।
ਵਾਹ ਬਈ ਵਾਹ। ਹੂੰ ਤੇ ਮਤਲਬ ਲਗਾਤਾਰ ਬਾਬਾ ਜੀ ਚੱਲਦਾ ਰਹਿੰਦਾ।
ਹਾਂ, ਲਗਾਤਾਰ ਹੀ।
ਤੁਸੀਂ ਦੇਖ ਲਓ ਇੱਕ ਅਸੀਂ ਅਖੰਡ ਧੂਣਾ ਕਹਿ ਸਕਦੇ ਆ, ਤੇ ਜਿਹੜਾ ਬਾਬਾ ਜੀ ਕਹਿੰਦੇ ਲਗਾਤਾਰ ਚੱਲਦਾ ਰਹਿੰਦਾ ਆ, ਤੇ ਹੁਣ ਵੀ ਆ ਚੱਲਦਾ ਪਿਆ ਆ।
ਹਾਂਜੀ। ਹਾਂ, ਬੜਾ ਤੰਗ ਕਰਦੀ। ਇਹ ਆਉਂਦੇ ਜੀ ਜਾਨਵਰ, ਉੱਧਰੋਂ ਵੀ ਆਉਂਦੇ ਆ,
ਠੀਕ ਆ ਜੀ।
ਇੱਧਰੋਂ ਵੀ ਆਉਂਦੇ ਆ, ਇੱਦਾਂ ਮੋਰ ਪੰਛੀ।
ਕਿਉਂਕਿ ਬਾਬੇ ਉਹਨਾਂ ਦੀ ਕੁੱਲੀ ਦੇ ਨਾਲ ਬਿਲਕੁਲ ਛੱਪੜ ਆ, ਤੇ ਹੁਣ ਤਾਂ ਪਾਣੀ ਇਹਦਾ ਥੋੜਾ ਘੱਟ ਆ ਤੇ ਬਰਸਾਤਾਂ ਨੂੰ ਭਰ ਜਾਂਦਾ, ਤਾਂ ਇੱਥੇ ਹਰ ਜਾਨਵਰ ਜੰਗਲ ਦਾ ਪਾਣੀ ਪੀਣ ਆਉਂਦਾ ਆ।
ਹਾਂਜੀ, ਵੱਡਾ ਭਰ ਜਾਂਦਾ ਬਰਸਾਤ ਨੂੰ। ਹਾਂਜੀ
ਇਸੇ ਇਸੇ ਕਰਕੇ ਬਾਬੇ ਦੇ ਕੱਖਾਂ ਦੀ ਕੁੱਲੀ ਦੇ ਕੋਲ ਜਾਨਵਰ ਘੁੰਮਦੇ ਰਹਿੰਦੇ ਆ, ਬਾਘ, ਤੇਂਦੂਏ, ਸਾਂਭਰ ਤੇ ਪਹਾੜੀ ਬੱਕਰੇ, ਤੇ ਜਿਹਦੇ ਕਰਕੇ ਬਾਬਾ ਜੀ ਦੇ ਕੋਲ ਖਤਰਾ ਵੱਧ ਜਾਂਦਾ ਹੈ ਜੰਗਲੀ ਜਾਨਵਰਾਂ ਦਾ।
ਹਾਂਜੀ ਹਾਂਜੀ ਸਭ। ਹਾਂਜੀ।
ਫਿਰ ਵੀ ਤੁਸੀਂ ਦੇਖ ਲਓ, ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਜੰਗਲੀ ਜਾਨਵਰਾਂ ਦਾ।
ਆਹੋ, ਆਹ ਦੇਖੋ ਜੜੀ ਬੂਟੀ।
ਹਾਂਜੀ, ਉਹ ਜਿਹੜੀ ਤੁਸੀਂ ਜੜੀ ਬੂਟੀ ਦੱਸੀ ਹੈ ਜੀ, ਹੈ ਨਾ ਜੀ।
ਆਹੋ, ਇਹਨੂੰ ਕੋਈ ਵੀ ਆਪਾਂ ਵਰਤ।
ਹੂੰ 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 ਕਾਫੀ ਲੱਗੀਆਂ ਬਾਬਾ ਜੀ ਨਾ ਤੁਹਾਡੇ ਲਾਗੇ ਨਾ।
ਆਹ ਇਹ ਫਿਰ ਦਵਾ ਰੱਖੀ ਦੀ ਨਾ ਬਣਾ ਕੇ।
ਉਹੀ ਜਿਹੜੀ ਬਾਬਾ ਜੀ ਨੇ ਗੋਡੇ ਵਾਸਤੇ ਦੱਸੀ ਆ ਜੜੀ ਬੂਟੀ, ਤੇ ਲੱਗੀ ਹੋਈ ਆ, ਇਹਦੀ ਦਵਾਈ ਬਣਦੀ ਆ।
ਆਹੋ,
ਹੂੰ ਤੇ ਬਾਬਾ ਜੀ ਇਹ ਤਾਂ ਬਹੁਤ ਪੁਰਾਣਾ, ਵਾਕਈ ਤੁਹਾਡੀ ਗੱਲ ਸਹੀ ਆ।
ਇਹ ਪੁਰਾਣੀ ਚੀਜ਼ ਵਾ ਜੀ, ਇਹ ਬਹੁਤ ਚਿਰਾਂ ਜੜ੍ਹਾਂ, ਇਹ ਦਾੜੀ ਸਮਝੋ ਜਿੱਦਾਂ।
ਬੋਹੜ ਦੇਖੋ ਤਾਂ ਜੜ੍ਹਾਂ ਇਹਦੀਆਂ ਕਿੱਦਾਂ। ਤੇ ਬਾਬਾ ਤੁਸੀਂ ਵੀ ਗਰਮੀਆਂ ਦੇ ਵਿੱਚ ਇਹਦੇ ਥੱਲੇ ਬੈਠ ਕੇ, ਅੱਛਾ ਤੁਸੀਂ ਇਹਦੇ ਥੱਲੇ ਬਹਿੰਦੇ ਆ।
ਇਹਦੇ ਥੱਲੇ ਬਹਿੰਦੇ ਹਾਂ, ਫਿਰ ਆਰਾਮ ਕਰੀਦਾ, ਤਾਂ ਫਿਰ ਇੱਦਾਂ ਪਰਉਪਕਾਰ ਕੋਈ ਵੀ ਕਰੀ।
ਹੂੰ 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 ਤੇ ਬਾਬਾ ਜੀ ਜਿੱਦਾਂ ਬੋਹੜ ਨੂੰ ਮੰਨਿਆ ਜਾਂਦਾ ਕਿ ਭੋਲੇਨਾਥ ਦਾ ਕਹਿੰਦੇ ਹੈਗਾ ਆ,
ਇਹ ਆਹੋ, ਭੋਲੇਨਾਥ ਦਾ ਇਹਦੇ ਇਹਦੇ ਵਿੱਚ ਵਾਸ ਕਾ ਵਾਸਾ ਆ।
ਇਹ ਜੇ ਬਾਸ ਕਰਦੇ ਨਾ ਜੀ ਕਹਿੰਦੇ। ਹਾਂਜੀ ਹਾਂਜੀ ਹਾਂਜੀ,
ਆਹੋ, ਉਹ ਕਈ ਕਈਆਂ ਚੀਜ਼ਾਂ ਭਾਂਤਾਂ, ਸੱਪ ਬਣ ਜਾਣਾ, ਨਾਗ ਬਣ ਜਾਣਾ, ਉਹ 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 ਇਹਨਾਂ ਭੰਤਾਂ 'ਚ ਰਹਿੰਦੇ ਆ।
ਠੀਕ ਹੈ ਠੀਕ ਹੈ ਜੀ। ਅੱਛਾ, ਇਹਨਾਂ 'ਚ ਰਹਿੰਦੇ ਆ।
ਫਿਰ ਉਹ ਇਹਨਾਂ ਇਹਨਾਂ ਬੋਹੜਾਂ 'ਚ ਹੀ ਰਹਿੰਦੇ ਆ।
ਹੂੰ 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 ਹੂੰ
ਇਹਨੂੰ ਦੇਖ ਲੈ ਕਿੱਦਾਂ ਜੱਕ ਲੱਗ ਗਿਆ ਇਹ ਡਾਲੇ ਨੂੰ।
ਆਹੋ, ਜੈਕੇ ਲੱਗਾ ਜੀ ਇੱਕ ਤਰ੍ਹਾਂ ਦੇਖਣਾ ਹੋਵੇ।
ਜ ਜ ਆ ਜੱਕੇ ਹੀ ਆ।
ਹੂੰ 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 ਤੁਸੀਂ ਦੇਖੋ ਇਹ ਕਿੱਡਾ ਭਾਰਾ ਆ ਇਹਦਾ ਜਿਹੜਾ ਬੋਹੜ ਦਾ, ਇਹਦੇ ਉੱਪਰ ਦੀ ਕਿੱਦਾਂ ਜੜ ਲੰਘ ਗਈ ਆ।
ਹਾਂ ਹਾਂ, ਵਿੱਚੋਂ ਪੈਦਾ ਹੋ ਗਈ।
ਹੂੰ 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 ਤੇ ਹੁਣ ਅਸੀਂ ਇੱਕ ਵਾਰ ਤੁਹਾਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਛੱਪੜ ਆ ਦਿਖਾ ਦਈਏ, ਕਿਉਂਕਿ ਉਧਰੋਂ ਨਜ਼ਰ ਨਹੀਂ ਆਉਂਦਾ ਸੀਗਾ, ਜਿੱਥੇ ਬਾਬਾ ਜੀ ਕਹਿ ਰਹੇ ਆ ਕਿ ਹਰ ਜਾਨਵਰ ਜਿਹੜਾ ਪਾਣੀ ਪੀਣ ਆਉਂਦਾ, ਕਿਉਂਕਿ ਜੰਗਲ ਦੇ ਵਿੱਚ
ਆਹੋ
ਮੋਰ ਕੀ, ਪਪੀਆ ਕੀ, ਮੋਰਨੀਆਂ,
ਆਹੋ
ਅੱਛਾ ਸਭ ਆਉਂਦੇ ਜੀ ਇੱਥੇ ਨਾ, ਕਿਉਂਕਿ ਲਾਗੇ ਛਾਗੇ ਕੋਈ ਹੋਰ
ਗਾਈਆਂ, ਬੱਛੇ।
ਹਾਂ
ਛੱਪੜ ਨਹੀਂ ਹੈਗਾ, ਪਾਣੀ ਪੀਣ ਦਾ ਕੋਈ ਸਾਧਨ ਨਹੀਂ।
ਆਹੋ,
ਤੇ ਇੱਕ ਵਾਰ ਬਾਬਾ ਜੀ ਆਓ ਦਿਖਾਈਏ ਲਾਗੇ ਮਾੜਾ ਜਿਹਾ।
ਉਹ ਇਹਦਾ ਭਲਾ ਆ ਪਾਣੀ ਦਾ, ਪਾਣੀ ਭਲਾ, ਜੋ ਦੁਨੀਆਂਦਾਰੀ ਇਹਦੇ ਸਿਰ 'ਤੇ ਹੀ ਆ।
ਹਾਂਜੀ ਹਾਂਜੀ
ਪਸ਼ੂ ਪਸੇਰਾ ਜੋ ਵੀ ਆ, ਮਾਲ ਪਸ਼ੂ।
ਇਸ ਤਰ੍ਹਾਂ ਦਾ ਮਾਹੌਲ ਆ ਇਸ ਛੱਪੜ ਦਾ, ਦੇਖ ਲਓ। ਹੋਰ ਬਰਸਾਤਾਂ ਜਦੋਂ ਆ ਜਾਣੀਆਂ, ਭਰ ਜਾਣਾ ਪਾਣੀ ਦੇ ਨਾਲ।
ਹਾਂ ਹਾਂ ਫਿਰ।
ਤੇ ਲੇਕਿਨ ਅਜੇ ਵੀ ਤੁਸੀਂ ਦੇਖ ਲਓ, ਇਹ ਇੱਕ ਜਾਨਵਰਾਂ ਦਾ ਸਾਧਨ ਬਣਿਆ ਹੋਇਆ ਪਾਣੀ ਪੀਣ ਦਾ।
ਹਾਂਜੀ।
ਤੇ ਹਰ ਤਰ੍ਹਾਂ ਦਾ ਇੱਥੇ ਜਾਨਵਰ ਆਉਂਦਾ ਆ, ਪੰਛੀ ਆਉਂਦਾ ਆ,
ਮੋਰ ਆਉਂਦੇ ਆ, ਜੋ ਨਾ ਸੋ।
ਤੇ ਜਿਹਦੇ ਨਾਲ ਰੌਣਕਾਂ ਲੱਗੀਆਂ ਰਹਿੰਦੀਆਂ ਬਾਬਾ ਜੀ ਦੀ ਕੱਖਾਂ ਦੀ ਕੌਲੀ ਦੇ ਕੋਲ।
ਹਾਂਜੀ। ਹਾਂਜੀ।
ਤੇ ਆਲੇ ਦੁਆਲੇ ਜੰਗਲ ਦਾ ਤਾਂ ਕਿਆ ਕਹਿਣੇ ਆ।
ਆਹੋ।
ਪਸ਼ੂਆਂ ਦੇ ਹੀ ਆ ਸਾਰੇ ਜੰਗਲ।
ਅੱਛਾ ਜੀ, ਜੰਗਲੀ ਜਾਨਵਰ ਜਿਹੜੇ ਆ ਜੀ, ਹੈ ਨਾ ਜੀ, ਆ ਪੈਰ ਲੱਗੇ ਹੋਏ ਆ ਸਾਰੇ।
ਸ਼ਾਮ ਨੂੰ ਤੇ ਮੋਰ ਬੜੇ ਭਾਰੇ ਜਿਹੇ ਨੱਚਦੇ ਆ।
ਬਾਬਾ ਜੀ ਨੇ ਚਾਹ ਦੁਬਾਰਾ ਫੇਰ ਰੱਖਤੀ ਆ ਤੇ ਕਹਿੰਦੇ ਚਾਹ ਪੀ ਕੇ ਜਾਣਾ ਆ।
ਹਾਂ। ਹਾਂਜੀ। ਰਿੱਝ ਲੈਣ ਦਿਓ ਮਾੜੀ।
ਅੱਜ ਬਾਬਾ ਜੀ ਦਾ ਵਰਤ ਆ।
ਆਹੋ, ਸੋਮਵਾਰ ਵਰਤਵਾ।
ਦੇਖ ਲਓ, ਜੰਗਲ ਦੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਚਾਹ ਬਣਦੀ।
ਜੈ ਹੋ।
ਤੇ ਬਾਬਾ ਜੀ ਫਿਰ ਆ ਸਾਹਮਣੇ ਕੜਾਈ ਵਗੈਰਾ ਪਈ ਆ ਫਿਰ ਇਹ?
ਇਹ ਸਬਜ਼ੀ ਸੁਬਜੀ ਬਣਨੇ ਨੂੰ ਵਾ,
ਅੱਛਾ ਜੀ, ਠੀਕ ਆ ਜੀ,
ਜਿੱਦਾਂ ਸਬਜ਼ੀ ਕੋਈ ਬਣਾਉਣੀ ਹੋਵੇ। ਬਾਕੀ ਕਰੇ ਕਰਾਵੇ ਆਪੋ ਆਪ, ਮਾਨਸ ਦੇ ਕੁਛ ਨਾ ਹੱਥ।
ਸਹੀ ਗੱਲ ਹੈ ਜੀ।
ਸੱਚੀ।
ਬਾਬਾ ਜੀ ਨੇ ਭਜਨ, ਗੁਰਬਾਣੀ ਭਜਨ, ਬਾਬਾ ਜੀ ਨੇ ਪੱਕਾ ਰੱਖਿਆ ਆਪਣਾ ਟਿਕਾਣਾ। ਉਹਨਾਂ ਕਈ ਰੇਡੀਓ ਟੁੱਟ ਕੇ ਖੂਹ ਚ ਪਾ ਦਿੱਤੇ ਇਹਨਾਂ ਨੇ।
ਰੇਡੀਓ ਹੈ ਨਾ ਜੀ? ਅੱਛਾ ਜੀ,
ਇਹ ਇਹਨਾਂ ਨੇ ਲਿਆਂਦਾ ਸੀ ਬਾਹਮਣਾਂ ਨੇ।
ਠੀਕ ਹੈ ਜੀ। ਰੇਡੀਓ ਦੇਖ ਲਓ, ਅੱਜ ਦੇ ਟਾਈਮ ਤਾਂ ਲੋਕਾਂ ਨੇ ਅਲੋਪ ਹੀ ਕਰਤੇ ਆ ਜੀ।
ਹਾਂਜੀ, ਇਹ ਦੇਖ ਲਓ।
ਬਾਬਾ ਜੀ ਇੱਥੇ ਜੰਗਲ ਦੇ ਵਿੱਚ ਦੇਖ ਲਓ ਤੁਸੀਂ, ਹੈਂ।
ਬਸ ਰੇਡੀਓ ਤੇ ਭਜਨ ਸੁਣਨੇ, ਜਿੱਦਾਂ ਖਬਰਾਂ ਪਤਾ ਨਹੀਂ ਵੀ ਇੰਨਾ ਟਾਈਮ ਹੋਇਆ।
ਹਾਂ,
ਮੈਂ ਸਮਝ ਗਿਆ ਜੀ, ਸਮਝ ਗਿਆ।
ਆਹ ਘੜੀ ਦੇ ਟਾਈਮ ਦਾ ਫਿਰ ਪਤਾ ਨਹੀਂ, ਇਹਦੇ ਟਾਈਮ 'ਤੇ ਫਿਰ ਅਸੀਂ ਕੋਈ ਵੀ ਕੰਮ ਕਰ ਲਈਦਾ। ਇਹ ਫੂਕਾਂ ਨਾਲ ਚਾਹ ਬਣਦੀ ਆ।
ਕਿਉਂਕਿ ਇੱਥੇ ਹਵਾ ਬਹੁਤ ਪੈਂਦੀ ਆ, ਜਿਹਦੇ ਕਰਕੇ ਅੱਗ ਬੁਝ ਜਾਂਦੀ ਆ ਤੇ ਫਿਰ ਬਾਬਾ ਜੀ ਨੂੰ ਫਿਰ ਫੂਕਣੇ ਰਾਹੀਂ।
ਇਹ ਫੂਕ ਮਾਰਨੀ ਹੈ, ਫੂਕਾਂ ਮਾਰਦੇ ਆ, ਫੂਕਣਾ ਆ
ਬਾਬਾ ਜੀ ਨੂੰ ਜਾਨ ਨਾਲੋਂ ਪਿਆਰਾ ਆਪਣਾ ਕੀ ਆ ਰੇਡੀਓ।
ਹਵਾ। ਹਾਂਜੀ,
ਸਹੀ ਗੱਲ ਆ ਜੀ, ਸਹੀ ਗੱਲ ਆ।
ਇਹ
ਅੰਦਰ ਸਪੀਕਰ ਵੀ ਰੱਖੇ ਆ, ਵੱਡਾ ਲਾਉਂਦੇ ਆ।
ਅੱਛਾ, ਲਾਉਂਦੇ ਆ, ਠੀਕ ਹੈ ਜੀ।
ਵੱਡਾ ਸਵੇਰ ਸਵੇਰ ਨੂੰ ਲਾਈਦਾ।
ਚਾਰਜ ਕਰਨਾ, ਖਰਾਬ ਹੋ ਜਾਏ ਮਾੜਾ ਜਿਹਾ ਮਾਮੂਲੀ ਜਿਹਾ, ਤੜਕੇ ਲਾਣਾ ਹੀ ਲਾਣਾ, ਜੋ ਮਰਜ਼ੀ ਹੋਵੇ।
ਹਾਂ, ਲੈ ਜਾਓ। ਹਾਂ
ਪੂਰਾ ਐਨ ਰਿਕਾਰਡਿੰਗ ਪੂਰੀ ਕਰਦੇ ਆ, ਭਜਨ ਤੋਂ ਬਿਨਾਂ ਨਹੀਂ ਰਹਿੰਦੇ ਇਹ।
ਹਾਂ, ਸ਼ਿਵ ਭਜਨ ਆ ਬੰਦਨਾ ਸੋਰੀ।
ਨਹੀਂ, ਬਹੁਤ ਵਧੀਆ ਬਾਬਾ ਜੀ।
ਇਹ ਫੜੋ ਜੀ, ਮੈਨੂੰ ਤਾਂ ਕੌਲੀ ਲਿਆ ਦੇ ਪੁੱਤਰਾ, ਕੌਲਾ।
ਕੋਲੀ ਤੁਹਾਡੀ ਕਿੱਥੇ ਗਈ? ਆਪ ਆਹੋ, ਹੱਥ ਵੀ ਦੂਜੇ ਨਹੀਂ ਲੱਗੇ।
ਅੱਛਾ ਪਿਆ।
ਚਲ ਠੀਕ ਆ।
ਇਹਨਾਂ ਨੂੰ ਦਿਓ ਮੁੰਡਿਆਂ ਨੂੰ, ਸਵੇਰ ਦੇ ਘੁੰਮਦੇ ਵਿਚਾਰੇ।
ਇਹਨਾਂ YouTube ਇੰਨਾ ਕੁ ਚੱਲ ਜਵੇ, ਇਹਨਾਂ ਨੂੰ ਇੰਨੀ ਟੀ ਆਰ ਪੀ ਮਿਲ ਜਵੇ।
ਹਾਂ,
ਹੂੰ, ਇਹ ਵੀ ਦੁਆ ਕਰ ਦਿਓ।
ਚਲੋ ਬਸ, ਬਹੁਤ ਹੈ। ਚਲੋ ਬਸ, ਹਾਂ ਬਸ।
ਅੱਛਾ ਪਾਓ। ਲੋ ਜੀ, ਬਾਬਾ ਜੀ ਦਾ ਅੰਮ੍ਰਿਤ ਤਿਆਰ ਹੋ ਗਿਆ। ਚਾਹ ਨਹੀਂ ਹੈਗੀ।
ਅੰਮ੍ਰਿਤ।
ਇਹ ਅੰਮ੍ਰਿਤ, ਬਾਬਾ ਸਿੰਘਾਂ ਵਾਲਿਆਂ ਦਾ ਅੰਮ੍ਰਿਤ।
ਅੰਮ੍ਰਿਤ ਅੰਮ੍ਰਿਤ।
ਲੋ ਜੀ।
ਛਕੋ।
ਦਾਲ ਰੋਟੀ ਖਾਓ, ਬਾਬੇ ਦੇ ਗੁਣ ਗਾਓ।
ਗਾ ਹਰੀ ਕੇ ਗੁਣ ਗਾਓ।
ਹੁਣ ਅਸੀਂ ਵੀਡੀਓ ਦੀ ਲੱਗੇ ਹਾਂ ਸਮਾਪਤੀ ਕਰਨ, ਤੇ ਬਾਕੀ ਤੁਸੀਂ ਦੇਖ ਲਿਆ ਬਾਬਾ ਜੀ ਦਾ ਜੀਵਨ ਜੰਗਲ ਦੇ ਵਿੱਚ ਕਿੰਨਾ ਔਖਾ ਆ, ਤੇ ਸਿਰਫ ਇਸ ਜਗ੍ਹਾ ਤੇ ਜਿਹੜੇ ਰੱਬ ਨਾਲ ਬੰਦੇ ਜੁੜੇ ਹੋਏ ਆ ਉਹੀ ਰਹਿ ਸਕਦੇ ਆ।
ਹੂੰ, ਹਾਂਜੀ,
ਤੇ ਹੁਣ ਅਸੀਂ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ।
ਹਾਂ ਜੰਗਲ।
ਧੰਨਵਾਦ।
ਧੰਨਵਾਦ।